ਤੁਹਾਨੂੰ ਅੰਦਰ ਖਾਤੇ ਸਭ ਕੁਝ ਪਤਾ ਨਾ ਵੀ ਪ੍ਰੈਸ ਰਿਪੋਰਟਰ ਕੀ ਕੁਝ ਕਰਦੇ ਤੇ ਇੰਟਰਵਿਊ ਲੈ ਕੇ ਚੁੱਪ ਕਰਨ ਦੇ ਕਿੰਨੇ ਪੈਸੇ ਲੈਂਦੇ ਆ। ਜਦੋਂ ਇੱਕ ਸਰਕਾਰੀ ਮੁਲਾਜ਼ਮ ਆਪਣੀ ਕੁਰਸੀ ਤੋਂ ਖੜ ਜੇ ਜਾਂ ਆਪਣਾ ਜ਼ਮੀਰ ਵੇਚ ਦੇ, ਉਹ ਅਫਸਰ ਨਹੀਂ ਰਹਿੰਦਾ। ਇਮਾਨਦਾਰ ਈਟੀਓ ਨੇ, ਉਹ ਆਪਣੀਆਂ ਫਿਲਮਾਂ ਵੀ ਬਣਾ ਰਹੇ ਆ, ਪ੍ਰੋਡਕਸ਼ਨ ਹਾਊਸ ਉਹਨਾਂ ਦਾ ਆਪਣਾ।
ਯਾਨੀ ਕਿ ਇੰਨੀ ਕਮਾਈ ਹੈਗੀ ਹੈ।
ਭਾਜੀ, ਮੈਂ ਥੋੜੀ ਕਿਹਾ, ਤੁਸੀਂ ਕਹੀ ਜਾਂਦੇ ਹੋ। ਤੁਸੀਂ ਲਾਵਾਂ 50 ਲਈ ਜਾਓ ਨਾ ਅੱਗ ਦੁਆਲੇ, ਜਦ ਤੱਕ ਪਹਿਲੀ ਵਾਈਫ ਤੋਂ ਤਲਾਕ ਨਹੀਂ ਹੋਇਆ, ਦੂਜੀ ਰਖੇਲ ਹੈ। ਹੁਣ ਰਖੇਲ ਕਿਹੜੀ, ਉਹਦਾ ਵੀ ਨਾਂ ਲੈਣਾ ਮੈਂ।
ਹਫਤੇ ਦਾ ਸਮਾਂ ਹੋ ਗਿਆ ਭੁੱਲਰ ਨੂੰ ਅਰੈਸਟ ਕੀਤੇ ਹੋਏ ਤੇ ਰਿਮਾਂਡ ਹਲੇ ਤੱਕ ਨਹੀਂ ਲਿਆ ਗਿਆ ਉਹਦਾ।
ਰਿਮਾਂਡ ਨੂੰ ਤੇ ਛੱਡੋ ਪਰਾਂ, ਤਫਤੀਸ਼ਾਂ ਕਿਉਂ ਨਹੀਂ ਹੋ ਰਹੀਆਂ ਚੱਜ ਨਾਲ? ਭੁੱਲਰ ਦੀਆਂ ਤੇ ਹਲੇ ਬੜੀਆਂ ਪ੍ਰਾਪਰਟੀਆਂ ਹੋਰ ਲੱਭਣੀਆਂ, ਇਹਨਾਂ ਨੂੰ ਤੇ ਬਦਦੁਆਵਾਂ ਲੱਗਦੀਆਂ। ਭੁੱਲਰ ਨੇ 2.5 ਸਾਲ ਡਰੱਗ ਪੈਡਲਰ ਦੀ ਫਾਈਲ ਦੱਬ ਕੇ ਰੱਖੀ। ਜਵਾਬ ਦੇ ਸਕਦਾ ਭੁੱਲਰ? ਦੁਆਵਾਂ ਅਸਰ ਕਰਨ ਨਾ ਕਰਨ, ਬਦਦੁਆ ਜ਼ਰੂਰ ਅਸਰ ਕਰਦੀ ਹੈ, ਕਿਉਂਕਿ ਇੱਥੋਂ ਨਿਕਲਦੀ, ਹਾਂ ਨਿਕਲਦੀ ਹੈ।
ਅੱਛਾ।
ਐਡਾ ਜੁਰਤ ਵਾਲਾ ਐਸਐਚਓ ਅਦਿੱਤਿਆ ਸ਼ਰਮਾ, ਮੈਂ ਨਾਂ ਲੈ ਲਿਆ, ਨਾਂ ਚੱਲਣਾ ਚਾਹੀਦਾ, ਬੀਪ ਨਹੀਂ ਲਾਉਣੀ। ਜੇ ਕਿਸੇ ਨੇ ਲੁਧਿਆਣੇ 'ਚ ਕੋਈ ਆਪਣਾ ਦੋ ਨੰਬਰੀ ਕੰਮ ਕਰਾਉਣਾ ਹੋਵੇ, ਮੈਂ ਸ਼ਰੇਆਮ ਕਹਿੰਦਾ ਇਹਨੂੰ ਜਾ ਕੇ ਮਿਲੋ। ਕਰਪਸ਼ਨ ਦੀ ਚਰਮ ਸੀਮਾ ਤੁਹਾਡੇ ਸਾਹਮਣੇ ਹੈ। ਅੱਜ ਤੱਕ ਐਸਐਚਓ ਡਿਸਮਿਸ ਨਹੀਂ ਹੋਇਆ।
ਜੋ ਵੀ ਇਹ ਘਾਲਾ ਮਾਲਾ ਹੋਇਆ, ਇਹਦਾ ਕੋਈ ਸਿੱਟਾ ਨਿਕਲੂ?
ਬੜਾ ਜ਼ਬਰਦਸਤ ਸਿੱਟਾ ਨਿਕਲੂ, ਕੋਈ ਪਤਾ ਨਹੀਂ ਅਗਲਾ ਸ਼ਿਕਾਰ ਖੁਦ ਸ਼ਿਕਾਰੀ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਨੇ ਦਿਨੀ ਇੱਕ ਪੰਜਾਬ ਦਾ ਮੁੱਦਾ ਕਾਫੀ ਚਰਚਾ ਦੇ ਵਿੱਚ ਹੈ, ਉਹ ਹੈ ਸਸਪੈਂਡਡ DIG Harcharan Singh Bhullar ਦਾ ਮਸਲਾ, ਜਿਸ ਨੂੰ ਲੈ ਕੇ ਇੱਕ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਵਪਾਰੀ Aakash Batta CBI ਦੇ ਕੋਲ ਸ਼ਿਕਾਇਤ ਕਰਦਾ ਹੈ ਅਤੇ ਜਦੋਂ ਰੇਡ ਕੀਤੀ ਜਾਂਦੀ ਹੈ ਤਾਂ ਮੌਕੇ ਦੇ ਉੱਪਰੋਂ DIG Bhullar ਦੇ ਘਰ ਤੋਂ ਅਤੇ ਹੋਰ ਜਿਹੜੇ ਕਿ ਟਿਕਾਣੇ ਹੁੰਦੇ ਨੇ, ਕਰੋੜਾਂ ਰੁਪਏ ਦੀ ਨਕਦੀ ਅਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਮਿਲਦੀਆਂ ਨੇ ਜੋ ਕਿ ਤਮਾਮ ਸਵਾਲ ਖੜੇ ਕਰਦੀਆਂ ਨੇ। ਇਸ ਪੂਰੇ ਮਾਮਲੇ ਦੀ ਤਹਿ ਤੱਕ ਜਾਵਾਂਗੇ, ਕਿਵੇਂ ਆਪਸ ਦੇ ਵਿੱਚ ਗੰਢ ਤੁੱਪ ਹੁੰਦੀ ਹੈ ਇਹਨਾਂ ਦੀ ਅਤੇ ਕਿਵੇਂ ਕਾਲਾਬਾਜ਼ਾਰੀ ਹੁੰਦੀ ਹੈ, ਕਿਵੇਂ ਆਪਸੀ ਮਿਲੀ ਭੁਗਤ ਦੇ ਨਾਲ ਇਹ ਪੰਜਾਬ ਦੇ ਵਿੱਚ ਵੱਡੇ ਵੱਡੇ ਅਫਸਰ ਕਰਪਸ਼ਨ ਕਰਦੇ ਹੈਗੇ ਨੇ। ਸਾਡੇ ਨਾਲ ਇਸ ਪੂਰੇ ਮਸਲੇ ਦੇ ਉੱਪਰ ਖੁੱਲ੍ਹ ਕੇ ਗੱਲਬਾਤ ਕਰਨ ਦੇ ਲਈ ਮੌਜੂਦ ਨੇ Advocate Sunil Mallan ਜੀ। ਸਰ, ਸਵਾਗਤ ਹੈ ਤੁਹਾਡਾ Hamdard tv.
ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ।
ਸੋ ਮੱਲਨ ਸਾਹਿਬ, ਇੱਕ ਛੋਟਾ ਜਿਹਾ ਵਪਾਰੀ ਜਾਂਦਾ CBI ਦੇ ਕੋਲ, ਜਿੱਥੇ ਕਿ ਆਮ ਲੋਕਾਂ ਦੀ ਪਹੁੰਚ ਕਰਨ ਦੀ ਔਕਾਤ ਨਹੀਂ ਹੁੰਦੀ, ਕਹਿ ਲਈਏ ਕਿ ਸੋਚ ਵੀ ਨਹੀਂ ਹੁੰਦੀ, ਪਰ ਉੱਥੇ ਜਾ ਕੇ ਡਾਇਰੈਕਟ ਸ਼ਿਕਾਇਤ ਹੁੰਦੀ ਹੈ ਤੇ ਤੁਰੰਤ ਐਕਸ਼ਨ ਹੋ ਜਾਂਦਾ ਹੈ।
ਸੋਚ ਵੀ ਨਹੀਂ ਹੁੰਦੀ, ਸੋਚ ਨਹੀਂ। ਹਮਾਮ 'ਚ ਜਦੋਂ ਦੋ ਨੰਗੇ ਨਹਾਉਂਦੇ ਆ ਨਾ, ਇੱਕ ਦੂਜੇ ਵੱਲ ਚੰਗੀ ਤਰ੍ਹਾਂ ਵੇਖਦੇ ਆ ਤੇ ਕਮਜ਼ੋਰੀਆਂ ਵੀ ਪਤਾ ਹੁੰਦੀਆਂ ਤੇ ਤਾਕਤ ਵੀ ਪਤਾ ਹੁੰਦੀ ਹੈ। ਔਰ ਜਦੋਂ ਸਾਡੇ ਉਸਤਾਦ ਜੀ ਨੇ ਇੱਕ ਗੱਲ ਸਮਝਾਈ ਸੀ ਵੀ ਜਦੋਂ ਇੱਕ ਸਰਕਾਰੀ ਮੁਲਾਜ਼ਮ ਆਪਣੀ ਕੁਰਸੀ ਤੋਂ ਖੜ ਜੇ ਜਾਂ ਆਪਣਾ ਜ਼ਮੀਰ ਵੇਚ ਦੇ, ਉਹ ਅਫਸਰ ਨਹੀਂ ਰਹਿੰਦਾ। ਉਹ ਬਹੁਤ ਮਾੜੀ ਚੀਜ਼ ਕਿਹਾ ਸੀ ਉਹਨਾਂ ਨੇ, ਮੈਂ ਨਹੀਂ ਬੋਲ ਸਕਦਾ ਔਨ ਕੈਮਰਾ, ਲੋਕੀ ਸਮਝ ਗਏ, ਬਹੁਤ ਸਮਝਦਾਰ ਹੈ।
ਜੀ।
ਸੋ ਇਹ ਤੁਸੀਂ ਕੀ ਸੋਚਦੇ ਹੋ ਕਿ Aakash Batta ਦੇ ਪੈਰ ਥੱਲੇ ਬਟੇਰਾ ਆਇਆ, ਅਚਾਨਕ ਹੋ ਗਿਆ? ਨੋ।
ਹੂੰ
Aakash Batta ਦੀ ਬੈਕਗ੍ਰਾਉਂਡ ਤੇ ਚੱਲਦੇ ਹਾਂ ਆਪਾਂ ਪਹਿਲਾਂ।
ਜੀ।
Aakash Batta ਦੀ ਜਨਮ ਤਰੀਕ ਹੈ 26 ਜਨਵਰੀ 1992, 26 ਜਨਵਰੀ 1992।
92। ਹੂੰ
ਆਧਾਰ ਕਾਰਡ ਦੇ ਆਖਰੀ ਚਾਰ ਅੱਖਰ ਬੋਲ ਦੇਣਾ 5988।
ਹੂੰ
ਮੇਰੇ ਕੋਲ ਜਿਹੜੀ ਸੂਚਨਾ ਮੈਂ ਉਹਦੇ ਮੁਤਾਬਕ ਬੋਲ ਰਿਹਾ ਤੇ 2014 ਚ 92 ਦਾ ਜਿਹੜਾ ਬੱਚਾ ਜੰਮਿਆ, 2014, 22 ਸਾਲ ਦੀ ਉਮਰ ਹੈ।
ਜੀ।
22 ਸਾਲ ਦੀ ਉਮਰ ਹੋਈ ਨਾ, 8 ਸਾਲ ਉਹ ਤੇ 14 ਉਹ, 14 ਤੇ 8 22।
ਜੀ, 22 ਸਾਲ ਹੋ ਗਏ। ਹੂੰ ਹੂੰ
FIR Fatehgarh Sahib police ਥਾਣਾ ਮੰਡੀ ਗੋਬਿੰਦਗੜ੍ਹ 2014, FIR number 7, 5 ਜਨਵਰੀ 2014, ਯਾਨੀ ਕਿ 21 ਸਾਲ ਤੇ ਕੁਛ ਦਿਨ, ਮਤਲਬ ਕੁਛ ਦਿਨਾਂ ਦਾ, 365 ਦਿਨ ਪੂਰੇ ਨਹੀਂ ਹੈ।
ਓਕੇ। ਹੂੰ ਜੀ।
26 ਜਨਵਰੀ ਦੇ ਹਿਸਾਬ ਨਾਲ 21 ਦਿਨ ਘੱਟ ਹੈ 22 ਸਾਲਾਂ ਦਾ ਹੋਣ 'ਚ।
ਹੂੰ
FIR ਦਾ ਜੁਰਮ ਹੈ 336, IPC ਦੀ ਧਾਰਾ 336, ਐਕਟ ਐਂਡੇਂਜਰਿੰਗ ਸਮਬਡੀਜ਼ ਲਾਈਫ।
ਜੀ। ਓਕੇ।
ਇਹ ਜਦੋਂ 21 ਸਾਲ 11 ਮਹੀਨੇ ਤੇ 9 ਦਿਨ ਦਾ ਸੀ, ਲੈਸ ਦੈਨ 22 ਸਾਲ, ਨਕਲ ਬਿਆਨ ਜਾਨੇ ਗੁਰਦੀਪ ਸਿੰਘ ਟੌਹੜਾ ਪੁੱਤਰ ਸਰਦਾਰ ਕਰਨੈਲ ਸਿੰਘ ਵਾਸੀ ਫਲਾਣਾ ਪਟਿਆਲਾ, 34 ਸਾਲ, ਬਿਆਨ ਕੀਤਾ ਕਿ ਉਕਤ ਪਤੇ ਦਾ ਰਹਿਣ ਵਾਲਾ ਹੈ।
ਹੂੰ
ਆਕਾਸ਼ ਨੇ ਸਾਡੇ ਵੱਲ ਪਿਸਤੌਲ ਕਰ ਲਈ ਤੇ ਅਸੀਂ ਰਾਹ ਜਾਂਦੇ ਵਿਅਕਤੀਆਂ ਨੇ ਭੱਜ ਕੇ ਛਿਪ ਗਏ ਤੇ ਸਾਡੀ ਜਾਨ ਬਚਾਈ।
ਹੂੰ ਅੱਛਾ, ਓਕੇ।
ਮੈਂ ਇੱਕ ਲਾਈਨ ਪੜ੍ਹੀ ਹੈ ਐਡੀ ਵੱਡੀ FIR ਚੋਂ।
ਯਾਨੀ ਕਿ ਪੂਰਾ ਕੱਚਾ ਚਿੱਠਾ ਲੈ ਕੇ ਆਏ ਹੋ ਤੁਸੀਂ।
22 ਸਾਲ ਤੋਂ ਘੱਟ ਉਮਰ ਵਾਲਾ ਵਿਅਕਤੀ ਪਿਸਤੌਲ ਲੈ ਕੇ, ਹੁਣ ਪਿਸਤੌਲ ਅਸਲੀ ਸੀ, ਨਕਲੀ ਸੀ, ਦੋ ਨੰਬਰੀ ਸੀ, ਕਾਨਪੁਰੀ ਕੱਟਾ ਸੀ, ਇਹਦੇ Aakash Batta ਹੀ ਦੱਸੇਗਾ ਹੁਣ।
ਹੂੰ ਹੂੰ
ਤੇ ਇੱਕ ਬੰਦੇ ਤੇ ਜਾਨਲੇਵਾ ਹਮਲਾ ਕੀਤਾ।
ਹੂੰ
ਇਹ ਕਿੰਨਾ ਕੁ ਵਧੀਆ ਕਰੈਕਟਰ ਹੈ ਇੱਕ ਆਮ ਨਾਗਰਿਕ ਦਾ।
ਹੂੰ
ਲੱਖ ਲੜਾਈ ਹੋ ਗਈ ਕਿਸੇ ਨਾਲ, ਪਰਚਾ ਦਰਜ ਹੋਇਆ, ਪਰਚਾ ਦਾ ਅੱਜ ਕੀ ਸਟੇਟਸ ਹੈ ਇਹ ਤੇ Aakash Batta ਦੱਸੇਗਾ, ਉਹਦੇ ਕੋਲ ਪੁੱਛੋ, ਸਵਾਲ ਹੈ।
ਹੂੰ ਓਕੇ।
ਅੱਗੇ ਚੱਲਦੇ ਹਾਂ।
ਹੂੰ
ਇਹ ਫਿਰ ਬਣਿਆ ਉੱਥੇ ਦਲਾਲ, ਪੰਜਾਬੀ 'ਚ ਉਹਨੂੰ ਕੋਈ ਹੋਰ ਕਹਿੰਦੇ ਆਪਾਂ, ਅੰਗਰੇਜ਼ੀ 'ਚ ਕਹਿੰਦੇ ਏਜੰਟ, ਪਾਸਿੰਗ ਏਜੰਟ, ਕੋਈ ਕੁਆਲੀਫਿਕੇਸ਼ਨ ਨਹੀਂ ਹੈ।
ਹੂੰ ਓਕੇ।
ਜਦੋਂ ਵੀ ਬਾਹਰਲੀ ਸਟੇਟ ਤੋਂ ਕੋਈ ਗੱਡੀ ਪੰਜਾਬ 'ਚ ਐਂਟਰ ਕਰਦੀ ਹੈ ਤੇ ਉਹ ਜਨਰਲੀ ਆਪਣੇ ਸ਼ੰਭੂ ਬਾਰਡਰ ਤੋਂ ਕਰਦੀ ਹੈ।
ਹੂੰ
ਸ਼ੰਭੂ ਬਾਰਡਰ ਤੇ ਉਹਦਾ ਵਜਨ ਹੁੰਦਾ ਹੈ, ਉਹਦੇ ਵਜਨ ਦੇ ਹਿਸਾਬ ਨਾਲ ਉਹਦੇ ਵਿੱਚ ਕੀ ਅਮਾਊਂਟ ਆਈਟਮ ਪਈ ਹੈ ਉਹਦੇ ਹਿਸਾਬ ਨਾਲ ਜਾਂ ਉਹਦੀ ਬਹਿਤੀ ਕੱਟਦੀ ਹੈ ਤੇ ਜਾਂ ਉਹਦਾ ਟੈਕਸ ਦੇਣਾ ਹੁੰਦਾ ਹੈ।
ਜੀ।
ਟੈਕਸ ਦੇ ਕੇ ਤੇ ਫਿਰ ਅਸੀਂ ਗੱਡੀ ਜਿੰਨੇ ਵੀ ਆਪਣੀ ਉਹਦੇ 'ਚ ਵਾੜਨੀ ਹੁੰਦੀ ਹੈ।
ਹੂੰ
ਹੁਣ ਉੱਥੇ ਜਿੰਨੇ ਵੀ ਇਹ ਦ ਤੋਂ ਨਾਂ ਸ਼ੁਰੂ ਹੁੰਦਾ, ਹੁਣ ਏਜੰਟ ਹੀ ਕਹੂੰਗਾ ਮੈਂ ਜਾਂ ਦਲਾਲ ਕਹੂੰਗਾ, ਉਹ ਪੰਜਾਬੀ ਵਾਲਾ ਸ਼ਬਦ ਨਹੀਂ ਬੋਲਣਾ, ਸਾਡੀਆਂ ਭੈਣਾਂ ਨੇ ਵੀ ਪ੍ਰੋਗਰਾਮ ਵੇਖਣਾ, ਸਮਝ ਗਏ, ਦੁਨੀਆ ਬਹੁਤ ਇੰਟੈਲੀਜੈਂਟ ਹੈ ਭਾਜੀ, ਬਹੁਤ ਇੰਟੈਲੀਜੈਂਟ ਹੈ।
ਜੀ ਜੀ। ਹੂੰ ਚਲੋ ਸਮਝ ਗਏ ਹੋਣੇ ਲੋਕੀ, ਬਹੁਤ ਸਮਝਦਾਰ ਨੇ। ਹੂੰ
ਸੋ ਉਹ ਭਾਈ ਸਾਹਿਬ ਨੇ ਕੀ ਕੀਤਾ ਵੀ ਉਹ ਸਕ੍ਰੈਪ ਦਾ, ਉਹਨੂੰ ਕੀ ਕਹਿੰਦੇ, ਪਾਸਰ।
ਹੂੰ
ਉੱਥੇ ਬਹੁਤ ਪਾਸਰ ਨੇ। ਪਾਸਰ ਦਾ ਮਤਲਬ ਕੀ ਹੈ ਕਿ ਜਿਹੜੀ ਬਾਹਰ ਦੀ ਸਟੇਟ ਤੋਂ ਗੱਡੀ ਆਣੀ ਹੈ ਉਹਨੂੰ ਬਿਨਾਂ ਟੈਕਸ ਦਿੱਤਿਆਂ 2 ਨੰਬਰ 'ਚ ਉਹਨੂੰ ਉਹਦੇ ਡੈਸਟੀਨੇਸ਼ਨ ਤੇ ਪਹੁੰਚਾਉਣਾ।
ਹੂੰ ਜੀ।
ਉਹਦਾ ਉਹ 600 ਰੁਪਏ ਟਨ ਤੋਂ ਲੈ ਕੇ 850 ਰੁਪਏ ਟਨ ਲੈਂਦੇ ਨੇ।
ਓਕੇ, ਯਾਨੀ ਕਿ ਇਹ ਸੈਟਿੰਗ ਖੁਦ ਕਰਦਾ ਸੀ।
ਇਹਦੇ ਤੇ ਮੈਂ ਥੋੜਾ ਚੁੱਪ ਕਿਉਂ ਹੋਇਆ, ਮੈਂ ਤੁਹਾਨੂੰ ਇਹਦੀ ਵੀ ਸਾਰੀ ਗੱਲ ਦੱਸੂਗਾ।
ਇਹ ਖਾਮੋਸ਼ੀ 'ਚ ਬਹੁਤ ਵੱਡਾ ਰਾਜ਼ ਛੁਪਿਆ ਲੱਗਦਾ ਮੈਨੂੰ।
ਹਾਂ, ਉਹ ਇਹਨੇ ਕੀ ਕਰਨਾ ਸ਼ੁਰੂ ਕੀਤਾ ਕਿ ਜਿਹੜੇ ਉਹ ਪਾਸਰ ਸੀ, ਕੋਈ ਵਿਚਾਰਾ ਦੋ ਗੱਡੀਆਂ ਵਾਲਾ ਪਾਸਰ ਹੈ, ਕੋਈ ਇੱਕ ਗੱਡੀ ਵਾਲਾ ਪਾਸਰ ਹੈ, ਕੋਈ ਚਾਰ ਵਾਲਾ ਪਾਸਰ ਹੈ, ਉਹ ਵਿਚਾਰੇ ਮੋਟਰਸਾਈਕਲ ਤੇ ਘੁੰਮਦੇ ਸੀ, ਵੇਖਦੇ ਸੀ ਜਿਹੜੇ ਈਟੀਓ ਉਹਨਾਂ ਤੇ ਸੈਟਿੰਗ ਸੀ ਉਹਨੂੰ ਤੇ ਈਟੀਓ ਨੂੰ ਪੈਸੇ ਦੇਣੇ।
ਹੂੰ ਹੂੰ ਅੱਛਾ।
ਈਟੀਓ ਨੇ ਵੀ ਜਾ ਕੇ ਕਹਿਣਾ ਕਿ ਮੈਂ ਤੁਹਾਨੂੰ ਢਾਬਾ ਦੱਸਣ ਲੱਗਾ ਵੀ ਬਾਊ ਮੈਂ ਮੁਲਤਾਨੀ ਢਾਬੇ ਬਹਿ ਕੇ ਰੋਟੀ ਖਾਣਾ ਤੇ ਮੈਂ ਘੰਟਾ ਪੂਰਾ ਲਾਉਂਗਾ ਤੇ ਘੰਟੇ 'ਚ ਆਪਣੀਆਂ ਗੱਡੀਆਂ ਸ਼ੂਕ ਲਓ।
ਹੂੰ ਅੱਛਾ। ਓਕੇ।
100 100 200 200 ਗੱਡੀ ਮੰਡੀ ਆਪਣਾ ਬੈਰੀਅਰ ਤੋਂ ਮੰਡੀ ਗੋਬਿੰਦਗੜ੍ਹ 26 ਮਿੰਟ ਲਾਉਂਦੀ ਹੈ, ਜਿਹੜੀ 10 ਟੈਰੀ ਹੈ।
ਸ਼ੰਭੂ ਬਾਰਡਰ ਤੋਂ।
ਸ਼ੰਭੂ ਬਾਰਡਰ ਤੋਂ ਮੰਡੀ ਗੋਬਿੰਦਗੜ੍ਹ, ਸਰਹੰਦ ਦਾ ਹੀ ਇਲਾਕਾ ਹੈ ਨਾ, ਸਰਹੰਦ ਦੇ ਈਟੀਓ ਨੇ ਫੜਨਾ।
ਮੰਡੀ ਗੋਬਿੰਦਗੜ੍ਹ ਜੀ। ਹੂੰ ਹੂੰ ਜੀ
ਇੱਕ ਟਾਈਮ ਤੇ ਦੋ ਈਟੀਓ ਹੁੰਦੇ ਆ।
ਜੀ।
ਦੋ ਈਟੀਓ ਕਿਹੜੀ ਕਿਹੜੀ ਸੜਕ ਫੜਨਗੇ? ਖੰਨੇ ਨੂੰ ਮੁੜਦੀ, ਅਮਲੋਹ ਨੂੰ ਮੁੜਦੀ, ਚੰਡੀਗੜ੍ਹ ਨੂੰ ਮੁੜਦੀ, ਇੱਧਰ ਨੂੰ ਮੁੜਦੀ। ਉਹ ਬੈਰੀਕੇਟਿੰਗ ਤੇ ਇੱਕ ਚਿੱਟੇ ਸਕੂਟਰ ਵਾਲਾ ਵੀ ਹੈਗਾ ਜੇ।
ਅੱਛਾ।
ਹੈ ਉਹ ਪੁਲਿਸ ਦਾ ਬੰਦਾ, ਪਰ ਉਹ ਪੈਸੇ ਇਕੱਠੇ ਕਰਨ ਨੂੰ ਰੱਖਿਆ।
ਹੂੰ
ਉਹ ਬਸ ਥੋੜ੍ਹੀ ਦੇਰ ਬਾਅਦ ਆਪਣੀ ਬੋਰੀ ਭਰਦਾ ਤੇ ਆਪਣੇ ਆਪਣੇ ਟਿਕਾਣੇ ਤੇ ਪਹੁੰਚਾ ਦਿੰਦਾ। ਉੱਥੇ ਤੁਸੀਂ ਕਦੀ ਆਪਾਂ ਇੱਦਾਂ ਕਰੀਏ, ਸਟਰਿੰਗ ਕਰੀਏ ਕੋਈ ਟਰੱਕ ਵਾਲੇ ਨਾਲ ਬਹਿ ਕੇ।
ਜ਼ਰੂਰ ਕਰਦੇ ਹਾਂ ਆਪਾਂ, ਤਾਂ ਕਿ ਪਰਦਾਫਾਸ਼ ਹੋਵੇ ਇਸ ਚੀਜ਼ ਦਾ।
ਮੈਂ ਕਿਹਾ ਪਰਦਾ ਫਾਸ਼ ਕਰਤਾ ਅਸੀਂ। ਤੇ ਜਿਹੜੇ ਉੱਥੇ ਇਮਾਨਦਾਰ ਈਟੀਓ ਨੇ ਉਹ ਆਪਣੀਆਂ ਫਿਲਮਾਂ ਵੀ ਬਣਾ ਰਹੇ ਆ।
ਹੂੰ ਅੱਛਾ, ਯਾਨੀ ਕਿ ਇੰਨੀ ਕਮਾਈ ਹੈਗੀ ਆ।
ਪ੍ਰੋਡਕਸ਼ਨ ਹਾਊਸ ਆ ਉਹਨਾਂ ਦਾ ਆਪਣਾ। ਭਾਜੀ ਮੈਂ ਥੋੜ੍ਹੀ ਕਿਹਾ, ਤੁਸੀਂ ਕਹੀ ਜਾਂਦੇ ਹੋ। ਮੈਂ ਤੇ ਦੱਸਿਆ ਵੀ ਜਿਹੜੇ ਇਮਾਨਦਾਰ ਈਟੀਓ ਨੇ ਉਹ ਫਿਲਮਾਂ ਬਣਾ ਰਹੇ ਨੇ ਤੇ ਬੇਈਮਾਨ ਕੀ ਕਰਦੇ ਹੋਣਗੇ?
ਹੂੰ
ਇਹ ਜਨਤਾ ਬੜੀ ਸਿਆਣੀ ਹੈ।
ਜੀ।
ਕੁਛ ਜਿਹੜੇ ਬਹੁਤੇ ਹੀ ਇਮਾਨਦਾਰ ਹੈ ਉਹਨਾਂ ਤੇ ਹਮਲੇ ਹੁੰਦੇ ਨੇ।
ਹੂੰ
ਮੈਂ ਤੁਹਾਨੂੰ ਪਰਚਾ ਦਿੰਦਾ ਹੁਣ,
ਓਕੇ।
ਮੈਂ ਪਰਚਾ ਦਿੰਦਾ। ਇਹ ਹੁਣ ਪਾਸਰ ਕੀ ਕਰਦੇ ਆ, ਹੁਣ ਇਹ ਜਿਹੜਾ Aakash Batta ਸੀ, ਅੱਛਾ ਇਹਦੀ ਪਰਸਨਲ ਲਾਈਫ ਦੇ ਬਾਰੇ ਵੀ ਜ਼ਿਕਰ ਕਰਦੇ ਆ।
ਹੂੰ
Aakash Batta ਦੀ ਸ਼ਾਦੀ 2015 ਚ ਹੋਈ ਸੀ।
ਠੀਕ ਹੈ।
ਮੈਂ ਪੜ੍ਹ ਕੇ ਸੁਣਾਉਣਾ ਥੋੜ੍ਹਾ ਥੋੜ੍ਹਾ ਜਨਤਾ ਨੂੰ ਤਾਂ ਹੀ
ਤਾਂ ਕਿ ਪਤਾ ਲੱਗੇ ਕਿ ਜਿਸ Aakash Batta ਦੇ ਹੁਣ ਜਿਹੜੇ ਕਿ ਲੋਕ ਨੇ ਸੋਹਲੇ ਗਾ ਰਹੇ ਨੇ, ਉਸ ਦੀ ਤਾਰੀਫ ਕਰ ਰਹੇ ਨੇ ਕਿ ਇੱਕ ਆਮ ਕਾਰੋਬਾਰੀ ਨੇ ਐਡੇ ਵੱਡੇ ਅਫਸਰ ਨੂੰ ਹੱਥ ਪਾਇਆ, ਕੋਈ ਤਾਂ ਸ਼ੈ ਹੋਊਗੀ ਉਹ।
ਟੂ the SSP Fatehgarh Sahib, ਬਰਖਲਾਫ ਪਤੀ Aakash Batta, ਪੁੱਤਰ ਰਕੇਸ਼ ਕੁਮਾਰ ਵਿਸਕੀ, ਇਹਦੇ ਡੈਡੀ ਦਾ ਨਾਮ ਰਕੇਸ਼ ਕੁਮਾਰ ਉਰਫ ਵਿਸਕੀ ਹੈ, ਸਹੁਰਾ, ਨਨਦ ਮਹਿਕ, ਸੱਸ ਸੀਮਾ ਬੱਤਾ ਵੱਲੋਂ ਕੁੱਟਮਾਰ ਤੇ ਬਿਨਾਂ ਤਲਾਕ ਦੇ ਤਲਾਕ ਲਏ ਦੂਜੀ ਸ਼ਾਦੀ ਕਰਾਉਣ ਸੰਬੰਧੀ।
ਹੂੰ ਓਕੇ। ਹੂੰ ਹੂੰ
ਫਿਰ ਇਹਦੇ ਫੋਨ ਨੰਬਰ ਦਿੱਤੇ ਨੇ।
ਹੂੰ
ਉਸ ਤੋਂ ਬਾਅਦ ਕਿਹਾ ਕਿ ਮੇਰਾ ਵਿਆਹ ਇਹਦੇ ਨਾਲ 8 ਜਨਵਰੀ 15 ਨੂੰ ਹੋਇਆ ਸੀ ਤੇ ਇਹਨੇ ਮੇਰੇ ਨਾਲ ਮਾਰਕੁੱਟ ਕਰਦੇ ਆ, ਸਭ ਕੁਝ ਕਰਦੇ ਆ ਤੇ ਇਹਨੇ ਮੈਨੂੰ 2.5 ਸਾਲਾਂ ਤੋਂ ਅਲੱਗ ਕੀਤਾ ਆ।
ਹੂੰ
ਪਿਛਲੇ 1.5 ਸਾਲ ਤੋਂ ਕਿਰਾਏ ਤੇ ਰਹਿ ਰਹੀ ਹਾਂ, ਠੀਕ ਹੈ ਜੀ, ਮੈਨੂੰ ਕੋਈ ਖਰਚਾ ਨਹੀਂ ਦੇ ਰਿਹਾ।
ਜੀ ਜੀ। ਹੂੰ।
ਜਦੋਂ ਮੈਂ ਉਸ ਕੋਲੋਂ ਘਰ ਅਤੇ ਆਪਣੇ ਬੱਚੇ ਦਾ ਖਰਚੇ ਦੀ ਮੰਗ ਕੀਤੀ ਤਾਂ ਉਹਨੇ ਮੈਨੂੰ ਮਤਲਬ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਬਿਨਾਂ ਵਿਆਹ ਤੋਂ ਇੱਕ ਔਰਤ ਨਾਲ ਰਹਿ ਰਿਹਾ ਹੈ ਜਿਸ ਦਾ ਪਹਿਲਾਂ ਦੋ ਬੱਚੇ ਹਨ।
ਓਕੇ।
ਦੁਰਾਹਾ ਦੀ ਇੱਕ ਨਾਮੀ ਸਵੀਟ ਸ਼ਾਪ ਹੈ, ਮੈਂ ਨਾਂ ਨਹੀਂ ਲੈਣਾ, ਬਜ਼ੁਰਗਾਂ ਦੀ ਬੜੀ ਇੱਜ਼ਤ ਸੀ ਉੱਥੇ, ਵਾਈਟ ਟੋਪੀ ਪਾਉਂਦੇ ਸੀ, ਲੋਕੀ ਸਮਝ ਗਏ ਨੇ।
ਹੂੰ। ਹੂੰ।
ਉਹਨਾਂ ਦੀ ਨੂੰਹ ਕੱਢ ਲਿਆਇਆ ਇਹ ਦੋ ਬੱਚਿਆਂ ਸਮੇਤ, ਤੇ ਐਸਡੀਐਮ ਨਾਲ ਇੰਨਾ ਪਿਆਰ ਹੈ, ਉਹਦੇ ਬੱਚਿਆਂ ਦੇ ਪਿਓ ਦਾ ਨਾਂ ਇਹਦਾ ਚੜ੍ਹ ਚੁੱਕਾ ਕਾਗਜ਼ਾਂ 'ਚ,
ਓਕੇ। ਹੂੰ। ਅੱਛਾ।
ਚੜ੍ਹ ਗਿਆ।
ਹੂੰ।
ਭਾਜੀ ਮੇਰੇ ਬੱਚੇ ਤੇ ਤੁਸੀਂ ਆਪਣਾ ਨਾਂ ਚੜ੍ਹਾ ਸਕਦੇ ਹੋ?
ਬਿਲਕੁਲ ਨਹੀਂ।
ਨਹੀਂ ਚੜ੍ਹ ਸਕਦਾ। ਅਡਾਪਸ਼ਨ ਡੀਡ ਐਕਟ 100 ਚੀਜ਼ਾਂ, ਫਿਰ ਉਹਨੂੰ ਕਿਉਂ ਅਡਾਪਟ ਕੀਤਾ? ਸੈਕਿੰਡ ਵਾਈਫ ਤਾਂ ਟੈਕਨੀਕਲੀ ਵਾਈਫ ਦਾ ਦਰਜਾ ਹੀ ਨਹੀਂ, ਉਹ ਤੇ ਰਖੇਲ ਦਾ ਦਰਜਾ ਹੈ, ਕਾਨੂੰਨ ਪੜ੍ਹ ਲਓ।
ਵਾਕਈ।
ਦੂਜੀ ਵਾਈਫ ਜੇ ਵਿਆਹ ਕੇ ਨਹੀਂ ਆਈ, ਤੁਸੀਂ ਲਾਵਾਂ 50 ਲਈ ਜਾਓ ਨਾ ਅੱਗ ਦੁਆਲੇ, ਜਦ ਤੱਕ ਪਹਿਲੀ ਵਾਈਫ ਤੋਂ ਤਲਾਕ ਨਹੀਂ ਹੋਇਆ ਦੂਜੀ ਰਖੇਲ ਹੈ।
ਹੂੰ ਹੂੰ।
ਹੁਣ ਰਖੇਲ ਕਿਹੜੀ, ਉਹਦਾ ਵੀ ਨਾਂ ਲੈਣਾ ਮੈਂ, ਅੱਗੇ ਆ ਜਾਓ।
ਹੂੰ। ਹੂੰ।
ਜਿਸ ਤੋਂ ਪਹਿਲਾਂ ਹੀ ਦੋ ਬੱਚੇ ਹਨ, ਹੁਣ ਉਹਨਾਂ ਕੋਲ ਤੀਸਰਾ ਬੱਚਾ ਵੀ ਹੋਇਆ ਹੈ ਜੋ ਕਿ ਲੜਕਾ ਹੈ। ਜਦੋਂ ਮੈਂ ਆਪਣੇ ਸਹੁਰਾ ਘਰ ਛੱਡ ਕੇ ਆਈ ਸੀ ਤਾਂ ਮੈਨੂੰ ਇਸ ਔਰਤ ਨਾਲ, ਮਤਲਬ ਉਹਦੇ ਨਾਲ 2.5 ਸਾਲ ਤੋਂ ਵਿਆਹ ਦੇ ਦੌਰਾਨ ਵੀ ਉਹਦੇ ਨਾਲ ਸੰਬੰਧਾਂ 'ਚ ਸੀ। ਔਰ ਉਹਦੀ ਕੀ ਕਮਜ਼ੋਰੀ ਸੀ, ਆਪਣੇ ਦੋ ਬੱਚੇ ਹੋਣ ਦੇ ਬਾਵਜੂਦ ਉਹ ਇਹਦੇ ਨਾਲ ਭੱਜ ਗਈ।
ਓਕੇ। ਹੂੰ।
ਔਰ ਭੱਜਣ ਤੋਂ 12 ਦਿਨ ਬਾਅਦ ਤਲਾਕ ਕਰਾਇਆ ਉਸ ਪਰਿਵਾਰ ਨੇ, ਕਹਿੰਦੇ ਵੀ ਤੂੰ ਭੱਜ ਗਈ ਹੈ ਤੇ ਸਾਡੇ ਨਾਲ ਤਲਾਕ ਕਰ, ਦਫਾ ਹੋ ਜਿੱਥੇ ਜਾਣਾ ਜਾ।
ਹੂੰ।
ਐਸਡੀਐਮ ਕਿੰਨਾ ਕੁ ਪਿਆਰ ਕਰਦਾ ਹੋਊਗਾ ਇਹਨੂੰ, ਜਿਹੜੇ ਇਹਦੇ ਕਾਗਜ਼ ਬਣਾਤੇ। ਔਰ Aakash Batta ਨੇ ਹਾਈ ਕੋਰਟ ਵਿੱਚ ਪਹਿਲੀ ਪਤਨੀ ਨਾਲ ਤਲਾਕ ਹੋਣ ਦੀ ਗੱਲ ਛੁਪਾ ਕੇ ਝੂਠਾ ਐਫੀਡੇਵਿਟ ਵੀ ਦਿੱਤਾ ਹੋਇਆ ਜੇ
ਓਕੇ।
ਪਿਛਲੇ ਕੇਸਾਂ 'ਚ।
ਹੂੰ।
ਹੈਗਾ ਮੇਰੇ ਕੋਲ ਸਾਰੇ ਕਾਗਜ਼ ਹੈਗੇ ਆ, ਉਹ ਟਾਈਮ ਥੋੜ੍ਹਾ ਹੈ ਕਿਉਂਕਿ ਆਪਾਂ ਲਿਮਟਿਡ ਗੱਲਾਂ ਕਰਨੀਆਂ। ਸੋ ਮਿਸਟਰ ਸਾਗਰ ਜਿਹੜੇ ਐਸਡੀਐਮ ਨੇ ਉਹ ਬੜਾ ਪਿਆਰ ਕਰਦੇ ਇਹਨੂੰ, ਤੇ ਕ੍ਰਿਸ਼ਾਨੂ ਵੀ ਇਹਦਾ ਕੋਈ ਨਵਾਂ ਬੰਦਾ ਨਹੀਂ ਹੈ।
ਹੂੰ।
ਅੱਛਾ, ਇਹ ਪਾਸਰਾ ਨੇ ਜਦੋਂ ਹੁਣ ਉੱਥੇ ਈਟੀਓ ਇਕੱਲੇ ਬੰਦੇ ਸੀ ਤੇ ਈਟੀਓ ਨੇ ਸ਼ਾਇਦ ਕੋਈ ਡਿਫੀਕਲਟੀ ਦੱਸੀ, ਜਾਂ ਇਹ ਦੀਵਾਲੀ ਦੇ ਮੌਕੇ ਤੇ, ਜਾਂ ਜਦੋਂ ਟੈਕਸ ਚੋਰੀ ਜ਼ਿਆਦਾ ਹੋ ਰਹੀ ਸੀ, ਜਾਂ ਮੈਂ ਤੇ ਹੁਣ ਇੱਕ ਟਿੱਪਣੀ ਕਰੂੰਗਾ ਵੀ ਜਾਂ ਸਰਕਾਰ ਨੂੰ ਹਿੱਸਾ ਨਹੀਂ ਪਹੁੰਚ ਰਿਹਾ, ਤੇ ਉਹਨਾਂ ਨੇ ਪੁਲਿਸ ਦੀ ਵੀ ਨਾਲ ਡਿਊਟੀ ਲਾ ਦਿੱਤੀ ਕਿ ਪੁਲਿਸ ਵੀ ਜਗ੍ਹਾ ਜਗ੍ਹਾ ਤੇ ਨਾਕੇ ਲਾਵੇ।
ਹੂੰ। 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 ਇਹੀ ਮੈਂ ਸਵਾਲ ਕਰਨਾ ਸੀ ਕਿ ਇਸ ਪੂਰੇ ਮਾਮਲੇ ਦੇ ਵਿੱਚ ਵਪਾਰੀ ਹੈ, ਈਟੀਓ ਹੈ, ਤੇ ਪੁਲਿਸ ਦੀ ਐਂਟਰੀ ਕਿਵੇਂ ਹੋ ਗਈ ਫਿਰ?
ਉਹ ਫਿਰ ਪੁਲਿਸ ਦੀ ਐਂਟਰੀ ਹੋਈ ਵੀ ਜਿਹੜੇ ਟਰੱਕ ਕਾਬੂ ਨਹੀਂ ਸੀ ਹੁੰਦੇ ਉਹਦੇ ਪਿੱਛੇ ਕਾਰਨ ਹੈ। ਆ ਜਾਓ ਫਿਰ ਤੁਹਾਨੂੰ ਪਹਿਲਾਂ ਉਹ ਵੀ ਦੱਸਦੀ ਹੈ। ਰੱਬ ਭਲਾ ਕਰੇ ਤੁਹਾਡਾ।
ਸੋ ਪੂਰੀ ਡਿਟੇਲ ਕੱਢ ਕੇ ਲੈ ਕੇ ਆਏ ਹੋ ਲੱਗਦਾ ਪੂਰਾ।
7 FIR ਹੈਗੀਆਂ, 4 ਮੇਰੇ ਕੋਲ ਨੇ, ਬਾਕੀ ਤੁਹਾਨੂੰ ਦੱਸ ਦਾਂਗਾ।
ਇਹ ਇਕੱਲੇ ਆਕਾਸ਼ ਦੇ ਉੱਪਰ ਹੈ ਹੀ ਸੱਤ?
ਨਹੀਂ, ਮੈਂ ਪੂਰੀ ਪੂਰੀ ਦੱਸਾਂਗਾ ਭਾਜੀ ਤੁਹਾਨੂੰ ਸਟੋਰੀ, ਹੁਣੇ ਦੱਸਣ ਲੱਗਾ। ਆਕਾਸ਼ ਹੈ, ਉਹਦੇ ਨਾਲ ਸਾਥੀ ਨੇ।
ਹੂੰ।
ਚਲੋ ਪਹਿਲਾਂ ਇਸ FIR ਦਾ ਜ਼ਿਕਰ ਕਰਦੇ ਹਾਂ।
ਅੱਛਾ ਜੀ।
FIR number 26, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੰਡੀ ਗੋਬਿੰਦਗੜ੍ਹ, 2023, 31/1/2023 ਲੇਟੈਸਟ FIR ਜਿਹੜੀ। ਇੱਕ 8 ਨੰਬਰ ਹੋਰ FIR ਹੈਗੀ ਆ, ਉਹਦੀ ਕਾਪੀ ਨਹੀਂ ਪਹੁੰਚੀ।
ਹੂੰ। ਹੂੰ।
ਇਹ 420 ਠੱਗੀ ਠੋਰੀ, 506 ਧਮਕਾਉਣਾ, 120 ਬੀ ਕ੍ਰਿਮੀਨਲ ਕਨਸਪੀਰੇਸੀ।
ਹੂੰ।
ਇਹਦੇ ਤਹਿਤ ਕਿਹੜੇ ਕਿਹੜੇ ਬੰਦੇ ਤੇ ਪਰਚਾ ਦਰਜ ਹੋਇਆ ਤੁਹਾਨੂੰ ਦੱਸ ਦੇਣਾ। ਭਾਰਤ ਗੁਪਤਾ ਪੁੱਤਰ ਸੰਜੀਵ ਗੁਪਤਾ, Aakash Batta ਪੁੱਤਰ ਰਜੇਸ਼ ਕੁਮਾਰ, ਅੱਛਾ, ਇੱਕ ਥਾਂ ਤੇ ਨਾ ਇਹਦੇ ਪਾਪਾ ਦਾ ਨਾਂ ਗਲਤ ਲਿਖਿਆ ਗਿਆ, ਇਹ ਉਹਦੀ ਵੀ ਐਡਵਾਂਟੇਜ ਲੈਂਦਾ।
ਹੂੰ। ਅੱਛਾ।
ਰਕੇਸ਼ ਕੁਮਾਰ ਦੀ ਥਾਂ ਤੇ ਵੇਖੋ ਰਜੇਸ਼ ਕੁਮਾਰ ਲਿਖਿਆ ਗਿਆ, ਇਹ ਉਹਦੀ ਐਡਵਾਂਟੇਜ ਲੈਂਦਾ, ਜਦ ਕਿ ਇਹਦੀ ਤਰੁੱਟੀ ਨਿਕਲ ਚੁੱਕੀ ਹੈ।
ਹੂੰ ਹੂੰ
ਕੁਲਵੰਤ ਸਿੰਘ ਸੋਢੀ ਪੁੱਤਰ ਗੁਰਦੀਪ ਸਿੰਘ, ਫਿਰ ਸਿਮਰ ਸੋਢੀ, ਗੁਰਕੀਰਤ ਸਿੰਘ ਸੋਢੀ, ਅਭਿਨਵ ਸੋਢੀ, ਇਹਨਾਂ ਬੰਦਿਆਂ ਨੇ ਵੀ ਇਹਦੇ ਵਿੱਚ ਕੀ ਹੈ ਕਿ ਇਸ ਵਿੱਚ ਵੀ ਸਕ੍ਰੈਪ ਦੀ ਗੱਡੀ ਆਈ ਸੀ ਤੇ ਇਹਨਾਂ ਨੇ ਮੇਰਾ 40,900 ਰੁਪਈਆ ਇੱਕ, 1 ਲੱਖ ਇੰਨੇ ਹਜ਼ਾਰ ਇੱਕ, 8 ਲੱਖ ਇੰਨੇ ਹਜ਼ਾਰ ਇੱਕ, ਇਹਨਾਂ ਨੇ ਪੈਸੇ ਮਾਰ ਲਏ, ਮੇਰੀ ਸਕ੍ਰੈਪ ਦੀ ਗੱਡੀ ਵੀ ਨਹੀਂ ਮੋੜੀ।
ਅੱਛਾ। ਹੂੰ ਹੂੰ ਹੂੰ
ਮਤਲਬ ਇਹਨਾਂ ਨੇ ਗੁੰਡਾਗਰਦੀ ਨਾਲ ਗੱਡੀ ਵੀ ਗਾਇਬ ਤੇ ਮਾਲ ਵੀ ਉਹਦਾ ਬਾਹਰੋਂ ਬਾਹਰ ਕਿਤੇ ਵੇਚਤਾ ਬੰਦੇ ਦਾ।
ਹੂੰ ਹੂੰ
ਇਹ ਉਸ ਰਿਲੇਟਡ FIR ਹੈ। ਇੱਕ ਵਿਜੀਲੈਂਸ ਬਿਊਰੋ 'ਚ ਵੀ ਇਹਦੇ ਤੇ ਪਰਚਾ ਹੈ, ਪਰਚਾ ਨੰਬਰ 8 21/8/2020 ਦਾ ਵਿਜੀਲੈਂਸ ਦੇ ਵਿੱਚ ਪਰਚਾ ਹੈ।
ਅੱਛਾ। ਹੂੰ ਹੂੰ
ਤੇ ਪਰਚਾ ਕੀ ਹੈ ਉਹ ਵੀ ਤੁਹਾਨੂੰ ਦੱਸ ਦੇਣਾ, ਕੌਣ ਕੌਣ ਇਹ 'ਚ ਦੋਸ਼ੀ ਹੈ। ਇੱਥੇ ਹੀ ਅੱਗੇ ਹੀ ਹੈ। ਇਹ ਅਸ਼ੀਸ਼ ਕੁਮਾਰ ਵੱਲੋਂ ਪਰਚਾ ਹੈ, ਸਹਾਇਕ
ਹੂੰ
ਜਿਹੜਾ ਕਮਿਸ਼ਨਰ ਸੀ।
ਹੂੰ
ਔਰ ਇਹਦੇ ਵਿੱਚ ਮੈਂ ਦੱਸਦਾ ਤੁਹਾਨੂੰ, ਸੂਚਨਾ ਪ੍ਰਾਪਤ ਹੋਈ ਵਿਜੇ ਕੁਮਾਰ ਦੇ ਨਾਮ ਤੋਂ ਵੀ ਵਿਅਕਤੀ ਨੇ ਇਹਨੇ ਕੀਤਾ ਤੇ ਉਹਨੇ ਦੱਸਿਆ ਵੀ ਇਹ ਇੱਦਾਂ ਇੱਦਾਂ ਇਹ ਸਰਕਾਰ ਦਾ ਟੈਕਸ ਚੋਰੀ ਕਰ ਰਹੇ ਨੇ।
ਹੂੰ
ਟੈਕਸ ਚੋਰੀ ਦੇ ਦੌਰਾਨ ਮੋਬਾਈਲ ਨੰਬਰ ਦਿੱਤੇ, ਬੰਦਿਆਂ ਦਾ ਨਾਂ ਦਿੱਤਾ, ਉਹਦੇ 'ਚ ਵੀ ਆਕਾਸ਼ ਬੱਤੇ ਦਾ ਨਾਮ ਹੈ।
ਹੂੰ
ਤੇ ਇਹਦੇ ਵਿੱਚ ਇਹਨਾਂ ਨੇ ਸਰਕਾਰ ਦਾ ਟੈਕਸ ਚੋਰੀ ਕੀਤਾ ਤੇ ਇਹਨਾਂ ਨੇ ਇਹ ਕੁਛ ਘਾਲਾ ਮਾਲਾ ਕੀਤਾ।
ਹੂੰ
ਇਹਦੇ ਬਾਰੇ ਪੂਰਾ ਜ਼ਿਕਰ ਹੋਇਆ ਹੋਇਆ ਪਰਚਾ 8 ਤੇ, ਯਾਨੀ ਕਿ 2014 ਤੋਂ ਇਹਦੇ ਤੇ FIR ਦੀਆਂ ਝੜੀਆਂ ਚੱਲ ਰਹੀਆਂ, ਅੱਗੇ ਚੱਲ ਰਹੀਆਂ।
ਹੂੰ ਹੂੰ ਜੀ।
ਫਿਰ ਆ ਜਾਂਦਾ ਇੱਕ ਪਰਚਾ ਨੰਬਰ 171 ਥਾਣਾ ਅਮਲੋਹ, ਉਹਦੇ ਵਿੱਚ 353 ਲੱਗਦੀ ਹੈ IPC ਦੀ ਧਾਰਾ, 186 ਲੱਗਦੀ।
ਹੂੰ ਹੂੰ
353 ਹੁੰਦੀ ਹੈ assault or criminal force to the government servant, ਤੇ ਉਹਦੇ ਕੰਮ ਨੂੰ ਰੋਕਣਾ, ਆਬਸਟਰਕਸ਼ਨ ਪੈਦਾ ਕਰਨਾ।
okay. ਹੂੰ
ਉਹਦੇ ਵਿੱਚ ਕਪਿਲ ਸ਼ਰਮਾ, ਇੰਦਰਜੀਤ ਔਲਖ, ਸੰਜੀਵ ਵਰਮਾ, Aakash Batta, ਅਮਿਤ ਬੱਲਾ, ਸੁਰੇਸ਼ ਕੁਮਾਰ, ਅਨਨੋਨ, 40-50 ਬੰਦੇ।
ਯਾਨੀ ਕਿ ਪੂਰਾ ਗੈਂਗ ਬਣਾਇਆ ਹੋਇਆ ਸੀ।
ਮੈਂ ਦੱਸਦਾ ਇਹ ਕਰਦੇ ਕੀ ਹੈ ਜੀ, Aakash Batta ਪਲੱਸ ਇਹਦੇ ਵਰਗੇ ਹੋਰ ਜਿਹੜੇ ਉੱਥੇ 3-4 ਨਾਮ ਹੈਗੇ ਨੇ, ਇਹਨਾਂ ਲੋਕਾਂ ਨੇ 15-20 ਗੱਡੀਆਂ ਰੱਖੀਆਂ ਹੋਈਆਂ ਆਪਣੀਆਂ ਪਰਸਨਲ, ਸਵਿਫਟ ਵਰਗੀਆਂ ਛੋਟੀਆਂ ਗੱਡੀਆਂ, ਉਹਦੇ ਵਿੱਚ ਦੋ ਦੋ ਬੰਦੇ ਬਿਠਾਏ ਨੇ।
ਹੂੰ
ਹੁਣ ਦੋ ETO ਨੂੰ ਘੇਰਨ ਲਈ ਦੋ ਗੱਡੀਆਂ ਵੀ ਬੜੀਆਂ।
ਅੱਛਾ।
ਹੁਣ ਕਰਦੇ ਕੀ ਨੇ ਕਿ ਜਿਹੜੇ ETO ਨਾਲ ਤੇ ਸੈਟਿੰਗ ਹੋ ਜਾਂਦੀ ਹੈ, ਉਹਦੇ ਨਾਲ ਤੇ ਗੱਲ ਹੀ ਖਤਮ ਹੋ ਗਈ, ਉਹ ਤੇ ਮੁਲਤਾਨੀ ਢਾਬੇ ਤੇ ਰੋਟੀ ਖਾਣ ਬਹਿ ਜਾਂਦਾ ਤੇ ਉਹ ਗੱਡੀਆਂ ਸ਼ੂਕ ਜਾਂਦੀਆਂ।
ਹੂੰ ਹੂੰ
ਹੁਣ ਜਿਹੜਾ ਮੇਰੇ ਵਰਗਾ ਨਹੀਂ ਰੋਟੀ ਖਾਂਦਾ, ਉਹ ਬਹਿੰਦਾ ਨਾਕਾ ਲਾ ਕੇ, ਉਹਦਾ ਪਿੱਛਾ ਕਰਦੇ ਨੇ, ਉਹਨੂੰ ਡਰਾਉਂਦੇ ਨੇ, ਡੰਡੇ ਵਿਖਾਉਂਦੇ ਨੇ, ਵਿਖਾ ਕੇ ਉਹਨੂੰ ਉਹ ਫਿਰ ਵਿਚਾਰਾ ਡਰ ਕੇ ਕਿਤੇ ਸਾਈਡ ਤੇ ਗੱਡੀ ਲਾਉਂਦਾ, 112 ਤੇ ਕਾਲ ਕਰਦਾ।
ਅੱਛਾ। ਹੂੰ
SHO ਨਾਲ ਪਹਿਲਾਂ ਮਹੀਨਾ ਭਰਿਆ, ਕਿਉਂਕਿ DIG ਨਾਲ ਸੀ ਨਾ, SHO ਸੁਣਵਾਈ ਕਰਦਾ ਸੀ।
ਹੂੰ ਓਕੇ।
ਉਹ ਕਹਿੰਦਾ ਜੀ ਹੁਣੇ ਬੰਦਾ ਭੇਜ ਰਿਹਾ, ਹੁਣੇ ਬੰਦਾ ਭੇਜ ਰਿਹਾ। ਉਹ ਨੈਟਵਰਕ ਘੁੰਮਦਾ ਸੀ ਇਹਨਾਂ ਤੱਕ। ਇਹ ਆਪਣੇ ਬੰਦਿਆਂ ਨੂੰ ਵੀ ਇਤਲਾਹ ਦਿੰਦੇ ਸੀ।
ਹੂੰ ਹੂੰ
ਉਹ ਕਹਿੰਦੇ ਸੀ ਖੁਰਦ-ਬੁਰਦ ਹੋ ਜਾਓ, ਇਹਨਾਂ ਨੂੰ ਖੁਰਦ-ਬੁਰਦ ਕਰਕੇ ਤੇ ਉੱਥੇ ਪੁਲਿਸ ਆ ਜਾਂਦੀ ਸੀ। ਹਾਂਜੀ ਭਾਈ ਦੱਸੋ ਤੁਹਾਨੂੰ ਕਿਹਨੇ ਤੰਗ ਕੀਤਾ?
ਅੱਛਾ।
ਉਹ ਕਹਿੰਦਾ ਇਨਵੈਸਟੀਗੇਸ਼ਨ ਕਰਨਾ ਤੁਹਾਡਾ ਕੰਮ ਹੈ, ਮੇਰੇ ਪਿੱਛੇ ਆ ਚਾਰ ਗੱਡੀਆਂ ਲੱਗੀਆਂ ਸੀ। ਕਹਿੰਦਾ ਲਿਖਾਓ ਕਿੱਥੇ ਆ?
ਹੂੰ
ਬੇਸ਼ਰਮੀ, ਉਹ ਕਿੱਥੋਂ ਵਿਖਾਵੇ ਉਸ ਵੇਲੇ? ਇਹੋ ਜਿਹੇ ਚੱਲਦੇ ਇੱਕ ਇਹਨਾਂ ਨੇ ਕਾਂਡ ਕੀਤਾ ਜਿਹੜਾ ਤੁਹਾਨੂੰ ਦੱਸਿਆ FIR number 171। ਮੈਂ ਥੋੜ੍ਹੀ ਜਿਹੀ ਪੜ੍ਹ ਕੇ ਸੁਣਾਉਣੀ ਚਾਹੂੰਗਾ, ਇਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕੀਤਾ ਕੀ।
ਹੂੰ ਹੂੰ
ਉਸ ਈਟੀਓ ਨੇ ਗੱਡੀ ਫੜੀ, ਕਹਿੰਦਾ ਵੀ 8-10, ਕਹਿੰਦਾ ਜਦੋਂ ਮੈਂ ਗੱਡੀ ਫੜ ਲਈ ਉਸ ਤੋਂ ਬਾਅਦ 8-10 ਕਾਰਾਂ ਵਿੱਚ 40-50 ਬੰਦੇ ਇਕੱਠੇ ਹੋ ਕੇ ਮੇਰੇ ਕੋਲ ਆ ਗਏ। ਜਦੋਂ ਮੈਂ ਗੱਡੀ ਰੋਕ ਲਈ, ਹਾਈਵੇ ਦੇ ਉੱਤੇ ਗੱਡੀਆਂ ਰੋਕੀਆਂ, ਉਹ ਰਸ਼ ਨਾ ਪਵੇ ਹਾਈਵੇ ਤੇ, 6-7 ਗੱਡੀਆਂ ਜਿਹੜੀਆਂ ਰੋਕੀਆਂ ਸੀ ਉਹਨਾਂ ਨੂੰ ਸਾਈਡ ਤੇ ਲਾਇਆ ਗਿਆ, ਜਿਸ 'ਚੋਂ ਦੋ ਦਾ ਮੈਂ ਚਲਾਨ ਕੱਟਤਾ, ਉਹਦੇ ਵਿੱਚ ਇੱਕ ਪੁਲਿਸ ਵਾਲਾ ਬਿਠਾਤਾ ਵੀ ਇਹਨੂੰ ਲੈ ਕੇ ਅੱਗੇ ਅੱਗੇ ਤੁਰ, ਵੀ ਇਹ ਕਿਸੇ ਹੋਰ ਪਾਸੇ ਨਾ ਜਾਵੇ, ਤੇ ਪਿੱਛੇ ਮੈਂ ਲੱਗ ਗਿਆ।
ਜੀ।
ਜਦੋਂ ਤੁਰਦੇ ਗਏ, ਇਨ ਬਿਟਵੀਨ ਜਿੱਥੇ ਸੀ ਖਲੋਤੇ ਸੀ, ਉਨੀ ਦੇਰ 'ਚ ਉੱਥੇ ਬੰਦੇ ਆ ਗਏ, ਕਿਉਂਕਿ ਇਹ ਤਾਂ ਵਿਚਾਰੇ ਦੋ ਬੰਦੇ ਸੀ, ਉਹ 40-50 ਆ ਗਏ। ਉਹਨਾਂ ਨੇ ਆ ਕੇ ਧੱਕਾ ਮੁੱਕੀ ਕੀਤੀ, ਇਹਨਾਂ ਦੀ ਚਲਾਨ ਬੁੱਕ ਪਾੜੀ, ਇਹਨਾਂ ਨੂੰ ਕੰਮ ਕਰਨ ਤੋਂ ਰੋਕਿਆ, ਤੇ Aakash Batta ਤੇ ਉਹਦੇ ਬੰਦਿਆਂ ਨੇ ਉੱਥੋਂ ਗੱਡੀਆਂ ਭਜਾ ਕੇ ਦੌੜ ਗਏ।
ਓਕੇ।
40-50 ਬੰਦੇ ਆਏ ਜੀ, ਅਣਪਛਾਤੇ ਵਿਅਕਤੀਆਂ ਨੇ ਬਹਿਸ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ, ਤੇ ਜਿਹੜੀਆਂ ਗੱਡੀਆਂ ਸੀ 6 ਦੀਆਂ 6, ਉਹ ਚੋਂ ਦੋ ਗੱਡੀਆਂ ਰਹਿ ਗਈਆਂ ਜਿਨ੍ਹਾਂ ਦਾ ਚਲਾਨ ਕੱਟਿਆ ਜਾ ਚੁੱਕਾ ਸੀ, ਤੇ ਬਾਕੀ ਨੂੰ ਦੌੜਾ ਕੇ ਭੱਜ ਗਏ। ਵੀ ਇਸ ਕਿਸਮ ਦਾ ਬੰਦਾ Aakash Batta. ਫਿਰ ਉੱਥੇ ਪੁਲਿਸ ਦੀ ਐਂਟਰੀ ਹੁੰਦੀ ਹੈ ਕਿ ਪੁਲਿਸ ਧਿਆਨ ਰੱਖੇ, 21 ਦਾ ਪਰਚਾ ਹੈ, ਪੁਲਿਸ ਧਿਆਨ ਰੱਖੇ।
ਠੀਕ ਹੈ,
ਪੁਲਿਸ ਨਾਲ ਫਿਰ ਸੈਟਿੰਗ ਤੇ ਕਰਨੀ ਹੁੰਦੀ ਹੈ। ਤੇ ਜਿਹੜਾ ਕ੍ਰਿਸ਼ਾਨੂ ਹੈ, ਉਹ ਕੋਈ ਨਵਾਂ ਬੰਦਾ ਨਹੀਂ ਹੈ, ਪੁਰਾਣੀਆਂ ਸੈਟਿੰਗਾਂ ਸੀ। ਫਿਰ ਉਹ DIG ਨਾਲ ਸੈਟਿੰਗ ਕਰਾ ਦਿੰਦਾ ਹੈ ਕਿ DIG ਸਾਹਿਬ ਮਹੀਨਾ ਬੰਨੋ। ਤੇ ਉਹ ਕਹਿੰਦਾ ਵੀ ਥੱਲੇ SHO ਨੂੰ ਫੜਾਂਗਾ, ਉਹ ਰੋਜ਼ ਦਿਹਾੜੀ ਬੰਦਾ ਸਟਾਫ ਬਦਲ ਜਾਂਦਾ ਹੈ, ਕਦੀ ਉੱਪਰੋਂ ਆ ਜਾਂਦਾ ਕਦੀ ਥੱਲੋਂ ਆ ਜਾਂਦਾ, ਤੇ DIG ਦੀ ਤਾਂ ਨਜ਼ਰ 'ਚ ਹੀ ਹੈ ਨਾ। ਉਹ ਚਾਹੇ ਸਪੈਸ਼ਲ ਟਾਸਕ ਫੋਰਸ ਆਵੇ ਜਾਂ ਕੋਈ ਹੋਰ ਆਵੇ, DIG ਦੀ ਤੇ ਰਿਪੋਰਟਿੰਗ ਹੈ। DIG ਨੇ ਥੱਲੇ ਫੋਨ ਕਰ ਦੇਣਾ ਵੀ ਓਏ ਆਕਾਸ਼ ਬੱਤੇ ਦੀ ਕੋਡ ਵਰਡ ਚੱਲਦਾ ਸੀ ਵੀ ਕੈਂਪਾ ਕੋਲਾ ਪੀਤੀ ਹੈ ਜੀ ਅੱਜ।
ਠੀਕ ਹੈ।
ਹਾਂ, ਇਦਾਂ ਦੇ ਕੋਡ ਰੱਖੇ ਹੁੰਦੇ ਸੀ। ਉਹ ਡਰਾਈਵਰਾਂ ਨੂੰ ਕਹਿੰਦੇ ਸੀ ਵੀ ਜਿਹੜਾ ਵੀ ਤੁਹਾਨੂੰ ਕਵੇ ਉਹਨੂੰ ਆਹ ਫਲਾਣਾ ਕੋਡ ਬੋਲ ਦੇਣਾ ਜੀ, ਅੱਜ ਦਾ ਨੰਬਰ 513 ਜੀ। ਤੇ ਜਿਹਨੇ 513 ਸੁਣਾਤਾ, ਉਧਰੋਂ DIG ਸਾਹਿਬ ਨੇ ਸੁਣਾਇਆ, ਉਹ 513 ਸੁਣਦੇ, ਅੱਛਾ ਜੀ ਲੰਘ ਜਾਓ ਗੱਡੀ ਸਾਹਿਬ ਦੀ ਹੈ।
ਓਕੇ, ਇਦਾਂ ਸੈਟਿੰਗ ਪੂਰੀ ਕੀਤੀ ਹੋਈ ਸੀ।
ਪੂਰਾ ਨੈਟਵਰਕ ਘੁੰਮਦਾ ਸੀ, ਇਹਨਾਂ ਦੇ ਬੰਦੇ ਘੁੰਮਦੇ ਸੀ। ਜਿਹੜਾ ਬੰਦਾ ਇਹ ਕੀ ਕਰਦੇ ਸੀ ਕਿ ETO ਕਿੱਥੇ ਕਿੱਥੇ ਜਾ ਰਿਹਾ ਹੈ, ਉਹ ਲਾਈਵ ਲੋਕੇਸ਼ਨ ਸ਼ੇਅਰ ਕਰਦੇ ਹੁੰਦੇ ਸੀ। ਅੱਗੇ ਤੁਹਾਡੀ ਗੱਡੀ ਹੈ, ਪਿੱਛੇ ਮੇਰੀ ਗੱਡੀ ਹੈ, ਮੈਂ ਤੁਹਾਨੂੰ ਟਰੇਸ ਕਰ ਰਿਹਾ, ਤੇ ਪਤਾ ਲੱਗ ਜਾਣਾ ਵੀ ਅਮਲੋਹ ਰੋਡ ਤੇ ਮੁੜ ਗਿਆ ETO, ਇਹਨਾਂ ਨੇ ਉਨੀ ਦੇਰ 'ਚ ਗੱਡੀਆਂ ਕੱਢ ਦੇਣੀਆਂ। ਪਤਾ ਲੱਗ ਗਿਆ ਵੀ ਉਹ ਚੰਡੀਗੜ੍ਹ ਰੋਡ ਤੇ ਗਿਆ ਛਾਪਾ ਮਾਰਨ ਫੜਨ ਗੱਡੀ, ਇਹਨਾਂ ਨੇ ਦੂਜੇ ਪਾਸਿਓਂ ਗੱਡੀ ਕੱਢ ਦੇਣੀ। ਐਡਾ ਵੱਡਾ ਨਾਕਾ, ਉਹ ਤੇ ਦੋ ETO ਰੱਖੇ, ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ। ਦਿਓ ਨਾ ਉੱਥੇ 50 ETO।
ਹੁਣ ਇੱਕ ਸਵਾਲ ਇਹ ਵੀ ਹੈ ਕਿ ਇੱਕ ਮਾਮੂਲੀ ਜਿਹੇ ਪਰਿਵਾਰ ਤੋਂ, ਮੇ ਵੀ Aakash Batta ਦੇ ਪਿਓ ਦੀ ਡੈਰੀ ਹੁੰਦੀ ਸੀ ਛੋਟੀ ਜਿਹੀ, ਤੇ ਉੱਥੋਂ
ਦੁੱਧ ਦੀ ਛੋਟੀ ਜਿਹੀ ਡੈਰੀ, ਦੋ ਵਿਸਵੇ ਦਾ ਮਕਾਨ ਤੇ ਬੜੀ ਹੰਬਲ ਬੈਕਗ੍ਰਾਉਂਡ, ਮਿਹਨਤ ਦੀ ਕਮਾਈ ਸੀ।
ਤੇ ਫਿਰ
6 ਗੱਡੀਆਂ ਨੇ, ਬੈਂਕਰਪਸੀ ਫਾਈਲ ਕੀਤੀ ਹੋਈ ਹੈ, ਕੰਗਾਲ ਸ਼ੋਅ ਕਰਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਪੈਸਾ ਕੋਈ ਨਹੀਂ, ਤੇ ਲਗਜ਼ਰੀ ਇੰਜੋਏ ਕਰਦਾ ਪਿਆ। ਇਸ ਵੇਲੇ ਉੱਥੇ ਮਾਜਰੀ ਵਿਲੇਜ ਹੈ ਜਿੱਥੇ ਵੱਡੀ ਕੋਠੀ ਰੈਂਟ ਤੇ ਲੈ ਕੇ ਰਹਿ ਰਿਹਾ। ਰੈਂਟ ਵੀ ਉਹਦਾ ਦੇ ਰਿਹਾ ਕਿ ਨਹੀਂ ਦੇ ਰਿਹਾ ਰੱਬ ਹੀ ਜਾਣਦਾ।
ਓਕੇ,
ਠੀਕ ਹੈ ਜੀ। ਇਹਦੀ ਪਹਿਲੀ ਪਤਨੀ ਦਾ ਨਾਮ ਰੇਨੂ ਕੌਸ਼ਲ ਹੈ ਉਰਫ ਮਾਹੀ।
ਜਿਹਨੇ ਕੰਪਲੇਂਟਾਂ ਕੀਤੀਆਂ, ਜਿਹੜੀ ਇਹਦੇ ਡਰ ਤੋਂ ਅੱਜ 11 ਸਾਲ ਦੀ ਬੇਟੀ ਨੂੰ ਲੈ ਕੇ ਜਾਂ 10 ਸਾਲ ਦੀ ਬੇਟੀ ਨੂੰ ਲੈ ਕੇ ਘਰੇ ਬੈਠੀ ਹੈ। ਤੇ ਦੂਜੀ ਲੇਡੀ ਜਿਹੜੀ ਹੈ, ਜਿਹਨੂੰ ਕਦੀ ਇਹ ਬੀਜੇਪੀ ਵੱਲੋਂ ਖੜਾ ਕਰਦਾ, ਅੱਜ ਕੱਲ ਕੌਂਸਲਰ ਹੈ ਤੁਹਾਡੇ ਇਲਾਕੇ ਦੀ, ਮੰਡੀ ਗੋਬਿੰਦਗੜ੍ਹ ਦੀ, ਵੰਦਨਾ ਸਾਹੀ। ਪਹਿਲੇ ਪਤੀ ਦਾ ਨਾਂ ਸੀ ਵਿਕਾਸ ਸਾਹੀ। ਤੇ ਹੁਣ ਆਪੇ ਸਮਝ ਲਓ ਵੀ ਹੁਣ ਉਹਦੇ ਨਾਲ ਰਹਿ ਰਿਹਾ, ਜਦ ਕਿ ਪਹਿਲੀ ਨਾਲ ਤਲਾਕ ਨਹੀਂ ਹੋਇਆ। ਹੁਣ ਦੱਸੋ ਕੀ ਕਰੀਏ ਆਪਾਂ? ਤੇ ਜਿਹੜੇ ਮੈਂ ਤੁਹਾਨੂੰ ਈਟੀਓ ਦੀ ਗੱਲ ਕੀਤੀ ਹੈ, ਇੱਕ ਦੀ ਦੱਸੀ ਹੈ ਜਿਹਦੀ ਫਿਲਮਾਂ 'ਚ ਪੈਸੇ ਲਾਉਂਦਾ, ਚਾਲ ਚਾਲ ਨਾਂ ਵੱਜਦਾ ਉਹਦਾ। ਮੈਂ ਪੂਰਾ ਨਾਮ ਹੀ ਦੱਸ ਸਕਦਾ, ਸਰਕਾਰ ਨੇ ਵੀ ਤਾਂ ਕੋਈ ਕੰਮ ਕਰਨਾ, ਉਹਨਾਂ ਨੂੰ ਤੇ ਛੱਡ ਦਈਏ।
ਜੇਕਰ ਤੁਸੀਂ ਇੰਨੀ ਘੋਖ ਪੜਤਾਲ ਕਰ ਸਕਦੇ ਹੋ, ਡਿਟੇਲ ਦੇ ਵਿੱਚ ਲੈ ਕੇ ਆ ਸਕਦੇ ਹੋ, ਤਾਂ ਵੱਡਾ ਸਵਾਲ ਇਹ ਵੀ ਹੁੰਦਾ ਹੈ ਕਿ ਹੁਣ ਤੱਕ ਮੇਬੀ ਹਫਤੇ ਦਾ ਸਮਾਂ ਹੋ ਗਿਆ ਭੁੱਲਰ ਨੂੰ ਅਰੈਸਟ ਕੀਤੇ ਹੋਇਆ ਤੇ ਰਿਮਾਂਡ ਹਲੇ ਤੱਕ ਨਹੀਂ ਲਿਆ ਗਿਆ ਉਹਦਾ।
ਤੁਸੀਂ ਉਹਦੇ ਰਿਮਾਂਡ ਨੂੰ ਤੇ ਛੱਡੋ ਪਰਾਂ, ਤਫਤੀਸ਼ਾਂ ਕਿਉਂ ਨਹੀਂ ਹੋ ਰਹੀਆਂ ਚੱਜ ਨਾਲ?
ਸਵਾਲ ਬਹੁਤ ਖੜੇ ਹੁੰਦੇ ਨੇ।
ਭੁੱਲਰ ਦੀਆਂ ਤੇ ਹਲੇ ਬੜੀਆਂ ਪ੍ਰਾਪਰਟੀਆਂ ਹੋਰ ਲੱਭਣੀਆਂ, ਇਹਨਾਂ ਨੂੰ ਤੇ ਬਦਦੁਆਵਾਂ ਲੱਗਦੀਆਂ। ਇਹਨਾਂ ਨੇ ਉਗਰਵਾਦ ਦੇ ਜ਼ਮਾਨੇ 'ਚ ਭੁੱਲਰ ਨੇ 1.5 ਸਾਲ ਜਾਂ 2.5 ਸਾਲ ਡਰੱਗ ਪੈਡਲਰ ਦੀ ਫਾਈਲ ਦੱਬ ਕੇ ਰੱਖੀ। ਜਵਾਬ ਦੇ ਸਕਦਾ ਭੁੱਲਰ? ਤੇ ਉਹ ਫਿਰ ਪਲਾਸਟਿਕ ਦੇ ਕੀੜੇ ਪੈਂਦੇ ਨੇ ਇਹੋ ਜਿਹਿਆਂ ਨੂੰ। ਦੁਆਵਾਂ ਅਸਰ ਕਰਨ ਨਾ ਕਰਨ, ਮੇਰੇ ਇੱਕ ਡੀਆਈਜੀ ਦੋਸਤ ਹੁੰਦੇ ਸੀਗੇ ਬੜੀ ਦੂਜੀ ਏਜੰਸੀ ਦੇ, ਉਹ ਕਹਿੰਦੇ ਹੁੰਦੇ ਸੀ, ਸੁਨੀਲ ਯਾਦ ਰੱਖੀ ਵੀ ਦੁਆਵਾਂ ਅਸਰ ਕਰਨ ਨਾ ਕਰਨ, ਬਦਦੁਆ ਜ਼ਰੂਰ ਅਸਰ ਕਰਦੀ ਹੈ, ਕਿਉਂਕਿ ਇੱਥੋਂ ਨਿਕਲਦੀ, ਹਾ ਨਿਕਲਦੀ ਹੈ। ਉਹ ਹਾ ਹਲੇ ਕਈਆਂ ਨੂੰ ਲੈ ਡੁੱਬੇਗੀ। ਮੈਂ ਸਿਰਫ ਪੁਲਿਸ ਦੀ ਗੱਲ ਕਰਾਂ, 23 ਜ਼ਿਲ੍ਹਿਆਂ ਦੇ 23 ਕਮਿਸ਼ਨਰ ਜਾਂ ਐਸਐਸਪੀ ਤੇ 10 ਬੰਦੇ ਉਹਦੇ ਥੱਲੇ, 230 ਤੇ 23 ਇਹ 250 ਬੰਦਾ ਕੰਟਰੋਲ ਕਰਨਾ ਕਿੰਨਾ ਕੁ ਔਖਾ ਪੰਜਾਬ ਸਰਕਾਰ ਲਈ। ਕਈ ਈਟੀਓ ਐਮਐਲਏ ਬਣ ਗਏ, ਉਸ ਈਟੀਓ ਉਸ ਐਮਐਲਏ ਨੂੰ ਨਹੀਂ ਪਤਾ ਵੀ ਈਟੀਓ ਕੀ ਕਿੱਦਾਂ ਸੈਟਿੰਗ ਕਰਦੇ ਆ, ਨਹੀਂ ਪਤਾ। ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਹਾਨੂੰ ਅੰਦਰ ਖਾਤੇ ਸਭ ਕੁਝ ਪਤਾ ਨਾ ਵੀ ਪ੍ਰੈਸ ਰਿਪੋਰਟਰ ਕੀ ਕੁਝ ਕਰਦੇ ਆ, ਚੰਗਾ ਕੀ ਕਰਦੇ ਤੇ ਮਾੜਾ ਕੀ ਕਰਦੇ ਆ, ਤੇ ਇੰਟਰਵਿਊ ਲੈ ਕੇ ਚੁੱਪ ਕਰਨ ਦੇ ਕਿੰਨੇ ਪੈਸੇ ਲੈਂਦੇ ਆ। ਵਕੀਲਾਂ 'ਚ ਵੀ ਇਹੋ ਜਿਹੇ ਨੇ, ਹਰ ਟ੍ਰੇਡ 'ਚ ਨੇ, ਤੇ ਫੜਦੇ ਕਿੰਨੇ ਕੁ ਔਖੇ ਆ। ਤੁਸੀਂ ਜੇ ਅਥਾਰਟੀ 'ਚ ਹੋ ਤੇ ਤੁਹਾਨੂੰ ਫੜਨੇ ਕਿੰਨੇ ਕੁ ਔਖੇ, ਮੈਨੂੰ ਇਸ ਗੱਲ ਦਾ ਜਵਾਬ ਦਿਓ। ਦੋ ਤਰ੍ਹਾਂ ਦਾ ਸਵਾਲ ਹੁੰਦਾ ਕਿ ਮੈਂ ਫੜਨਾ ਨਹੀਂ ਚਾਹੁੰਦਾ ਜਾਂ ਮੈਨੂੰ ਫੜਨਾ ਨਹੀਂ ਆਉਂਦਾ। ਜੇ ਤੁਸੀਂ ਫੜਨਾ ਨਹੀਂ ਆਉਂਦਾ ਤੇ ਮੈਨੂੰ ਬੁਲਾ ਲਓ। ਇੱਕ ਆਮ ਆਦਮੀ, ਛੋਟਾ ਜਿਹਾ ਬੰਦਾ, ਛੋਟਾ ਜਿਹਾ ਵਕੀਲ, ਜਿਹਦੇ ਕੋਲ ਅਥਾਰਟੀ ਕੋਈ ਨਹੀਂ, ਜਿਹਦੀ ਆਰਟੀਆਈ ਦੇ ਵੀ ਜਵਾਬ ਪੁਲਿਸ ਨਹੀਂ ਦਿੰਦੀ, ਤੇ ਉਹਨੇ ਇਹ ਲੱਭ ਲਿਆ, ਤੇ ਤੁਹਾਡੇ ਕੋਲ ਤੇ ਅਥਾਰਟੀ ਹੈ, ਤੁਸੀਂ ਤੇ ਆਰਡਰ ਦੇਣਾ। ਤੁਹਾਨੂੰ ਇੱਕ ਹੋਰ ਕਾਂਡ ਸੁਣਾ ਦੇਣਾ ਛੋਟਾ ਜਿਹਾ ਫਟਾਫਟ, ਜਾਣ ਲੱਗਿਆ, ਟਾਈਮ ਥੋੜਾ ਰਹਿ ਗਿਆ।
ਜੀ ਜੀ ਜੀ।
ਜੇ ਕਿਸੇ ਬੰਦੇ ਨੇ 2 ਨੰਬਰ 'ਚ FIR ਦਰਜ ਕਰਾਣੀ ਹੋਵੇ, ਚਾਹੇ ਕਮਿਸ਼ਨਰ ਪੁਲਿਸ ਨੇ ਕਿਹਾ ਹੋਵੇ ਕਿ ਇਹ ਪਰਚਾ ਨਹੀਂ ਬਣਦਾ, ਇਹ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਜੀ, ਤੁਸੀਂ ਬੜੇ ਵਧੀਆ ਬੰਦੇ ਹੋ, ਪਰ ਤੁਹਾਡੇ ਥਾਣੇ 'ਚ ਤੁਹਾਡਾ ਇੱਕ ਥਾਣੇਦਾਰ ਤੁਹਾਨੂੰ ਡੈਸ਼ ਜਿਹਾ ਨਹੀਂ ਜਾਣਦਾ, ਤੁਹਾਡੇ DCP ਨੂੰ ਡੈਸ਼ ਜਿਹਾ ਨਹੀਂ ਜਾਣਦਾ, ਤੁਹਾਡੇ ADCP ਨੂੰ ਵੀ ਜਾਂਦਾ ਵੀ ਡੈਸ਼ ਵੱਜੋ, ਠੀਕ।
ਤੁਸੀਂ ਬਣਾਈ 3/10 ਨੂੰ, 3/10/25 ਨੂੰ FIR number 84/25 ਚ ਇੱਕ ਕਲੋਜ਼ਰ ਰਿਪੋਰਟ ਤੁਸੀਂ ਬਣਾਈ। ਤੁਹਾਡੇ ਮਤਲਬ ਤੁਹਾਡੀ ਥੱਲੇ ADCP ਨੇ ਬਣਾਈ, ਫਿਰ ਉਸ ਤੋਂ ਬਾਅਦ DCP ਸਾਹਿਬ ਕੋਲ ਆਈ, ਫਿਰ ਤੁਹਾਡੇ ਕੋਲ ਆਈ, ਉਹ ਥਾਣੇ 'ਚ ਮਿਸਲ ਦੇ ਨਾਲ ਲੱਗ ਗਈ। ਤੇ ਤੁਹਾਡਾ ਇੱਕ DSP high court 'ਚ ਐਫੀਡੇਵਿਟ ਦੇ ਗਿਆ ਕਿ ਚਲਾਨ ਪੇਸ਼ ਹੋ ਚੁੱਕਾ ਹੈ ਕੈਂਸਲੇਸ਼ਨ ਰਿਪੋਰਟ ਦਾ। ਕੈਂਸਲੇਸ਼ਨ ਰਿਪੋਰਟ ਨੂੰ ਇਹਨਾਂ ਨੇ ਮਤਲਬ ਨੁਕਰੇ ਕਰਕੇ ਤੇ ਫਿਰ 11 ਤਰੀਕ ਨੂੰ ਚਲਾਨ ਪੇਸ਼ ਕਰਤਾ। ਐਡਾ ਜੁਰਤ ਵਾਲਾ SHO Aditya Sharma, ਮੈਂ ਨਾਂ ਲੈ ਲਿਆ। ਜੇ ਕਿਸੇ ਨੇ ਲੁਧਿਆਣੇ 'ਚ ਕੋਈ ਆਪਣਾ ਦੋ ਨੰਬਰੀ ਕੰਮ ਕਰਾਉਣਾ ਹੋਵੇ, ਮੈਂ ਸ਼ਰੇਆਮ ਕਹਿੰਦਾ ਇਹਨੂੰ ਜਾ ਕੇ ਮਿਲੋ, ਕਿਉਂਕਿ ਦੂਜੀ ਪਾਰਟੀ ਵਿੱਚ ਬੰਦੇ ਗਏ ਸਲੂਜਾ ਸਟੋਰ ਵਾਲੇ, ਘੁਮਾਰ ਮੰਡੀ ਉਹਨਾਂ ਦੀ ਦੁਕਾਨ ਹੈ, ਨਾਂ ਚੱਲਣਾ ਚਾਹੀਦਾ, ਬੀਪ ਨਹੀਂ ਲਾਉਣੀ।
ਜੀ।
ਜਸਪਾਲ ਸਿੰਘ ਸਲੂਜਾ, ਉੱਤੇ ਮੈਂ ਪਰਚਾ ਕਰਾਇਆ 101 ਬਟਾ, ਉਹਦੇ ਤੇ ਦੋ ਪਰਚੇ ਹੋ ਚੁੱਕੇ ਨੇ, ਹੋਰ ਹੋਣ ਵਾਲੇ ਨੇ। 101/23 ਥਾਣਾ ਸਦਰ ਫਗਵਾੜਾ, ਪਰਸ ਚੋਰੀ ਕਰਨ ਦਾ ਪਰਚਾ ਉਹਦੇ ਤੇ, ਉਹਦੇ ਪੂਰੇ ਟੱਬਰ ਤੇ, ਜਸਪਾਲ ਸਲੂਜਾ, ਕਮਲਜੀਤ ਕੌਰ ਸਲੂਜਾ, ਇਸ਼ਮੀਤ ਸਲੂਜਾ, ਹੀਰਾ, ਜਸਵਿੰਦਰ ਸਿੰਘ ਉਰਫ ਬੱਗਾ, ਸਰਦਾਰ ਜੀ ਟੋਇਜ਼, ਸੱਤ ਬੰਦੇ ਨੇ, ਸੁਖਲੀਨ ਤੇ ਸਰਦਾਰ ਜੀ ਟੋਇਜ਼ ਵਾਲਾ ਜਸਵਿੰਦਰਪਾਲ ਸਿੰਘ ਬੱਗਾ ਉਰਫ ਬੱਗਾ, ਇਹ ਦੋ ਬੰਦੇ ਸ਼ਰੇਆਮ ਡੰਕੇ ਦੀ ਚੋਟ ਤੇ ਕਹਿੰਦੇ ਆ ਵੀ ਅਸੀਂ 10-15 ਲੱਖ ਰੁਪਏ ਦੇ ਕੇ SHO ਕੋਲੋਂ ਕੰਮ ਕਰਾ ਲਿਆ। ਤੇ ਕਮਿਸ਼ਨਰ ਦੀ ਹੈਸੀਅਤ ਵੇਖ ਲਓ ਕੀ ਆ, ਕਰਪਸ਼ਨ ਦੀ ਚਰਮ ਸੀਮਾ ਤੁਹਾਡੇ ਸਾਹਮਣੇ ਹੈ। ਮੌਜੂਦਾ ਅਫਸਰ ਹੋਵੇ, ਆ ਮੇਰਾ ਜੂਨੀਅਰ ਬੈਠਾ ਹੈ, ਇਹਦੀ ਜ਼ਰੂਰਤ ਹੈ ਮੇਰੀ ਮਰਜ਼ੀ ਤੋਂ ਬਗੈਰ ਕੋਈ ਗਲਤ ਸਟੇਟਮੈਂਟ ਦੇ ਆਵੇ?
ਬਿਲਕੁਲ।
ਜੇ ਦੇ ਕੇ ਆਊਗਾ ਫਾਇਲ ਲਾ ਦੂੰਗਾ ਮੈਂ, ਬਾਰ ਕੌਂਸਲ 'ਚ ਸ਼ਿਕਾਇਤ ਕਰਕੇ ਲਾਇਸੈਂਸ ਕੈਂਸਲ ਕਰਾ ਦੂੰਗਾ। ਅੱਜ ਤੱਕ SHO dismiss ਨਹੀਂ ਹੋਇਆ, ਸਸਪੈਂਡ ਨਹੀਂ ਹੋਇਆ। ਆਈਓ ਨੂੰ ਕੱਚਾ ਚਿੱਠਾ ਕਰਕੇ ਸਸਪੈਂਡ ਕਰਤਾ। ਹੁਣ ਪਤਾ ਨਹੀਂ ਕਮਿਸ਼ਨਰ ਨੇ ਪੈਸੇ ਦਿੱਤੇ ਨੇ, ਪਤਾ ਨਹੀਂ ADCP ਨੂੰ ਦਿੱਤੇ ਨੇ, ਪਤਾ ਨਹੀਂ SHO ਨੇ ਲੈ ਲਏ ਨੇ, ਪਰ ਜੋ ਹਾਲਾਤ ਕਹਿੰਦੇ ਨੇ, ਕਮਿਸ਼ਨਰ ਪੁਲਿਸ ਤੇ ਆਪ ਕਲੋਜ਼ਰ ਰਿਪੋਰਟ ਬਣਾ ਚੁੱਕਾ।
ਕਹਿੰਦੇ DIG Bhullar ਦਾ ਵੀ ਜਿਹੜਾ ਰੀਡਰ ਹੈਗਾ, ਉਹ ਵੀ ਕਈ ਵੱਡੇ ਖੁਲਾਸੇ ਕਰ ਸਕਦਾ ਹੈਗਾ।
ਭਾਜੀ ਵੱਡੇ ਕੀ, ਉਹ ਵੀ ਨਾਲ ਰਲੇ ਹੁੰਦੇ ਨੇ। ਇਹ ਬਗੈਰ ਦੱਸੋ ਇਹ ਨਹੀਂ ਚੁੱਕਦੇ, ਇਹਨਾਂ ਨੂੰ ਪਰਸੈਂਟੇਜ ਨਹੀਂ ਮਿਲਦੀ। ਮੈਂ ਕਹੀ ਤੇ ਜਾਂਦਾ ਵੀ ਤੁਸੀਂ ਇਦਾਂ ਕਰੋ, ਮੈਨੂੰ ਅਥਾਰਟੀ ਦੇ ਦਿਓ ਤੇ ਨਾਲ ਰਿਸਪੌਂਸਿਬਿਲਟੀ, ਦੋਵੇਂ ਚੀਜ਼ਾਂ ਦੇ ਦਿਓ, ਖੋਲ ਦੂੰ ਪਰਦੇ।
ਕੀ ਲੱਗਦਾ ਕਿ ਸਿਰਫ ਇਹ DIG ਤੱਕ ਹੀ ਸੀਮਿਤ ਹੈ ਜਾਂ ਉੱਪਰ ਅਧਿਕਾਰੀ ਵੀ ਸ਼ਾਮਲ ਨੇ ਫਿਰ?
ਬੜੇ ਸਾਰੇ ਦੇ ਦਾਂਗਾ ਖੁਲਾਸਾ। ਮੇਰੀ ਟੀਮ, ਮੇਰੇ ਫੈਨਸ ਮੇਰੀ ਮਦਦ ਕਰ ਰਹੇ ਆ, thank you ਉਹਨਾਂ ਸਾਰਿਆਂ ਦਾ, ਮੈਂ ਨਾਂ ਨਹੀਂ ਲੈਣਾ ਕਿਸੇ ਦਾ। ਔਰ ਜਿਹੜੇ ਬੰਦੇ ਕੋਈ ਚੰਗੇ ਇਮਾਨਦਾਰ ਕੰਮ ਕਰਨ ਵਾਲੇ, ਉਹ ਪਿੱਛੇ ਜੇ ਵੇਖਿਆ ਨਹੀਂ ਸੀ, ਉਹ ਆਪਣੇ DHO ਸਾਹਿਬ ਜਿਹੜੇ ਰੇਡ ਮਾਰਦੇ ਸੀ ਸਿਹਤ ਵਿਭਾਗ ਵਾਲੇ, ਲਾਤਾ ਨੁਕਰੇ,
ਸਿਹਤ ਵਿਭਾਗ ਵਾਲੇ, ਤੋਬਾ ਕਰ ਗਏ।
ਤੋਬਾ ਕਰ ਗਏ। ਇੰਟਰਵਿਊ ਸੁਣੀ ਸੀ ਨਾ, ਚੀਕਾਂ ਮਾਰ ਗਏ। ਸੰਤਰੀ ਮੰਤਰੀ ਤੰਤਰੀ ਸਾਰੇ ਰਲ ਗਏ, ਚੋਰ ਕੁੱਤੀ ਨਾਲ ਰਲ ਗਈ, ਉਹ ਕੁੱਤੀ ਚੋਰ ਨਾਲ ਰਲ ਗਈ, ਕੀ ਕਹਿੰਦੇ ਹੁੰਦੇ ਕਹਾਣੀ ਆ, ਇੱਕੋ ਗੱਲ ਹੈ, ਬਸ ਬਸ ਬਸ।
ਸੇਮ ਹੀ ਹੈ, ਭਾਵੇਂ ਇੱਧਰੋਂ ਫੜ ਲਓ, ਭਾਵੇਂ ਇੱਧਰੋਂ ਫੜ ਲਓ, ਕੰਨ ਉਹੀ ਗੱਲ ਸੀ।
ਹੁਣ ਕੁੱਤੀ ਕੌਣ ਹੈ, ਚੋਰ ਕੌਣ ਹੈ, ਤੁਸੀਂ ਆਪੇ ਸੋਚੋ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ, ਇਹ ਤੁਹਾਨੂੰ ਆਪਣੇ ਆਪ ਸਮਝ ਲੱਗ ਗਈ। ਤੇ ਜਦੋਂ ਤੁਸੀਂ ਇਹੋ ਜਿਹੇ ਹਾਲਾਤਾਂ 'ਚ ਜੀ ਰਹੇ ਹੋ ਤੇ ਕਿਹੜੀ ਨਾਨ ਕਰਪਸ਼ਨ ਦੇ ਵਾਅਦੇ ਹੋ ਰਹੇ ਆ, ਕਿਹੜੇ ਆਮ ਬੰਦੇ ਨੂੰ ਇਨਸਾਫ ਮਿਲ ਰਿਹਾ? ਮਤਲਬ ਇੱਕ 250 ਬੰਦਾ ਕੰਟਰੋਲ ਨਹੀਂ ਕਰ ਪਾਏਗੀ ਜਿਹੜੀ ਸਰਕਾਰ।
ਕਿਤੇ ਤੇ ਸ਼ੱਕ ਆਉਂਦਾ ਸਾਹਮਣੇ। ਔਰ ਇਹ ਵੀ ਸੁਣਨ ਚ ਆਇਆ ਕਿ ਲੁਧਿਆਣੇ ਦੇ ਵਿੱਚ ਇੱਕ ਮੰਤਰੀ ਨੇ ਮੰਤਰੀ ਬਣਨ ਵਾਸਤੇ, ਮਤਲਬ ਐਮਐਲਏ ਦੀ ਚੋਣ ਜਿੱਤਣ ਲਈ ਰੱਜ ਕੇ FIR ਦੀਆਂ ਫੈਕਟਰੀਆਂ ਲਵਾਈਆਂ।
ਅੱਛਾ।
ਪੈਸੇ ਦਿਓ, FIR ਕਰਾਓ, ਬਾਅਦ ਚ ਭਾਵੇਂ ਕੈਂਸਲ ਹੋ ਜਾਏ। 84/25 ਵੀ ਉਸੇ ਹਾਲਾਤ ਦਾ ਇੱਕ ਨਮੂਨਾ ਦਿੱਤਾ ਮੈਂ ਤੁਹਾਨੂੰ। ਹਾਲਾਤ ਦਾ ਨਮੂਨਾ, ਜਨਤਾ ਨੂੰ ਕਿਉਰਿਓਸਿਟੀ ਹੋਣੀ ਵੀ ਕਾਹਦੀ FIR ਹੈ। ਮੈਂ ਤੁਹਾਡੇ ਘਰੋਂ 1.75 ਸਾਲ ਪਹਿਲਾਂ ਚੋਰੀ ਕਰਕੇ ਭੱਜਿਆ।
ਅੱਛਾ।
ਮੰਨ ਲਓ, ਸੱਚ ਮੰਨ ਲਓ, ਤੁਹਾਨੂੰ 1.75 ਸਾਲ ਬਾਅਦ ਖਿਆਲ ਆਏਗਾ ਕਿ ਲੋਕਰ ਦੀ ਚਾਬੀ ਲੈ ਕੇ ਸੁਨੀਲ ਭੱਜ ਗਿਆ ਸੀ, ਉਹ 'ਚ ਮੇਰੇ ਦੋ ਪਾਸਪੋਰਟ ਪਏ ਸੀ, $5000 ਸੀ ਤੇ 5 ਲੱਖ ਰੁਪਈਆ ਪਿਆ ਸੀ। ਪੋਸੀਬਲ ਹੈ ਭਾਜੀ?
ਯਾਨੀ ਕਿ
ਮੈਂ ਤੁਹਾਡੇ ਘਰੋਂ 1.75 ਸਾਲ ਪਹਿਲਾਂ ਭੱਜਿਆ ਤੇ ਉਸ ਤੋਂ ਬਾਅਦ 20 ਕੁ ਸ਼ਿਕਾਇਤਾਂ ਆਪਸ 'ਚ ਇੱਕ ਦੂਜੇ ਦੀਆਂ ਹੋਈਆਂ ਤੇ ਤੁਸੀਂ ਮੇਰੇ ਖਿਲਾਫ ਸ਼ਿਕਾਇਤ ਹੀ ਨਹੀਂ ਪਾ ਰਹੇ ਕਿ ਮੇਰੇ ਦੋ ਪਾਸਪੋਰਟ ਵੀ ਚੋਰੀ ਕਰਕੇ ਲੈ ਗਿਆ।
ਉਹਦਾ ਅੱਛਾ।
ਤੇ $5000 ਦਾ ਮਤਲਬ ਕੀ ਹੈ? ਮੈਂ ਫਰੀਕੁਐਂਟ ਟਰੈਵਲਰ ਹਾਂ। ਮੈਂ ਤੁਹਾਨੂੰ ਆਪਣਾ ਪਰਸ ਖੋਲ੍ਹ ਕੇ ਵਿਖਾ ਦਿੰਦਾ, ਮੇਰੇ ਪਰਸ 'ਚ ਵੀ ਡਾਲਰ ਪਏ ਨੇ।
ਅੱਛਾ।
ਕਿਉਂਕਿ ਮੈਂ ਵੀ ਜਾਂਦਾ ਰਹਿੰਦਾ, ਹੈਗੇ 2-3 ਡਾਲਰ।
ਉਹ ਪਿਆ ਲੱਗਦਾ ਮੈਨੂੰ ਪਰਸ।
ਆ ਉਹ ਪਿਆ ਆ, 2, 3, 5 ਡਾਲਰ ਮੇਰੇ ਕੋਲ ਵੀ ਪਏ ਨੇ।
ਹਾਂ। ਅੱਛਾ।
ਆਹ ਵੇਖੋ, $1, $2, $3 ਆ ਡਾਲਰ ਨੇ, ਕਿਉਂਕਿ ਮੈਂ ਟਰੈਵਲ ਕਰਦਾ, ਮੇਰੀ ਜੇਬ 'ਚ ਹੋਣਗੇ।
ਹਾਂ।
ਮੈਂ ਹੁਣ ਫੇਰ ਜਾਣਾ, ਫਿਰ ਮੈਂ ਹੋਰ ਲਵਾਂਗਾ।
ਅੱਛਾ।
ਇਹ ਜਿਹੜੇ ਪਿਛਲੇ ਬਚੇ ਸੀ ਉਹ ਨੇ।
ਹੂੰ ਹੂੰ
it means ਕਿ ਜੇ ਮੇਰੇ ਕੋਲ ਡਾਲਰ ਨੇ ਜਾਂ $5000 ਮੈਂ ਘਰ 'ਚ ਰੱਖਿਆ ਤਾਂ ਮੈਂ ਫਰੀਕੁਐਂਟ ਟਰੈਵਲਰ ਹਾਂ। ਤੇ ਮੈਂ ਫਰੀਕੁਐਂਟ ਟਰੈਵਲਰ ਸੀ ਤੇ 1.75 ਸਾਲ ਮੈਂ ਆਪਣੇ ਲਾਕਰ ਨੂੰ ਹੀ ਨਹੀਂ ਖੋਲ੍ਹ ਕੇ ਵੇਖਿਆ।
ਹੂੰ ਹੂੰ ਹੂੰ
ਮੇਰੇ ਘਰੋਂ ਚੋਰ ਭੱਜਿਆ, ਮੈਂ ਚੋਰ ਹੀ ਕਹਿ ਦਿੰਦਾ ਉਹਨੂੰ।
ਯਾਨੀ ਕਿ ਜੋ ਵੀ ਆਇਆ ਮਨ ਘੜਤ ਉਹ FIR ਦੇ ਵਿੱਚ ਲਿਖਿਆ ਗਿਆ।
ਜੋ ਲਿਖਿਆ, ਬਿਨਾਂ ਕਿਸੇ ਗੱਲਬਾਤ ਤੋਂ ਜਾਅਲੀ ਪਰਚਾ ਦਰਜ ਹੋਇਆ। ਕਸੂਰਵਾਰ ਕਮਿਸ਼ਨਰ ਪੁਲਿਸ ਹੈ।
ਹੂੰ
ਕਿਉਂ ਨਹੀਂ ਉਹਨੇ ਮੌਕੇ ਦੇ ਹਾਲਾਤ ਪੜ੍ਹੇ? ਕਮਿਸ਼ਨਰ ਪੁਲਿਸ ਇਹ ਥੋੜ੍ਹੀ ਕਹਿ ਸਕਦਾ ਵੀ ਰੂਟੀਨ 'ਚ ਨਿਕਲ ਗਈ।
ਹੂੰ
ਕਾਹਦੀ ਜ਼ਿੰਮੇਵਾਰੀ ਹੈ ਫਿਰ ਤੇਰੀ ਬਾਊ?
ਹੂੰ
ਤੇਰਾ ਕੰਮ ਹੈ ਥੱਲੜੇ ਅਫਸਰ ਦੀ ਕੰਮ ਨੂੰ ਕ੍ਰਾਸ ਵੈਰੀਫਾਈ ਕਰਨਾ।
ਸੋ ਹੁਣ ਬਹੁਤ ਸਾਰੇ ਆਪਣੇ ਦਰਸ਼ਕਾਂ ਦਾ ਇਹੀ ਸਵਾਲ ਹੋਣਾ ਕਿ ਇਹਦਾ ਹੁਣ ਜੋ ਵੀ ਘਾਲਾ ਮਾਲਾ ਹੋਇਆ, ਇਹਦਾ ਕੋਈ ਸਿੱਟਾ ਨਿਕਲੂ?
ਬੜਾ ਜ਼ਬਰਦਸਤ ਸਿੱਟਾ ਨਿਕਲੂ। ਸ਼ਿਕਾਇਤ ਕਰਤਾ ਜੇ ਮਤਲਬੀ ਜਾਂ ਝੂਠਾ ਪਾਇਆ ਜਾਵੇ, ਜਿਸ ਪਰਚੇ 'ਚ DIG Bhullar accused ਹੈ, ਕੋਈ ਵੱਡੀ ਗੱਲ ਨਹੀਂ, ਵਿਕਾਸ ਬੱਤਾ ਵੀ ਉਸੇ 'ਚ, ਉਹ ਸੌਰੀ ਕੀ ਨਾ Aakash ਬੱਤਾ, ਵਿਕਾਸ ਨਹੀਂ, Aakash Batta ਵੀ ਉਹਦੇ 'ਚ ਅਕਿਊਜ਼ ਬਣ ਗਏ।
Aakash Batta. ਹੂੰ
ਇਹ ਪ੍ਰੋਵੀਜ਼ਨ ਹੈਗੀ ਹੈ ਲਾਅ 'ਚ।
ਹੂੰ
ਅਜੇ ਇੰਨੇ ਬੜੇ ਖੁਲਾਸੇ ਕੀਤੇ ਆ ਤੇ ਜੇ ਲੱਭ ਗਿਆ ਸੱਚ ਵੀ ਇਹ ਤੇ ਪੁਰਾਣੀਆਂ ਸੈਟਿੰਗਾਂ ਚੱਲਣ ਡੀਆਂ ਸੀ, ਹਮਾਮ 'ਚ ਦੋਵੇਂ ਹੀ ਨੰਗੇ ਸੀ, ਤੇ ਕੋਈ ਪਤਾ ਨਹੀਂ ਅਗਲਾ ਸ਼ਿਕਾਰ ਖੁਦ ਸ਼ਿਕਾਰੀ ਹੋਵੇ।
ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਬਹੁਚਰਚਿਤ ਕੇਸ ਦੇ ਉੱਪਰ ਖੁੱਲ੍ਹ ਕੇ ਤਮਾਮ ਪਹਿਲੂਆਂ ਦੇ ਉੱਪਰ ਸਾਡੇ ਨਾਲ ਮੱਲਨ ਐਡਵੋਕੇਟ ਦੇ ਵੱਲੋਂ ਤਮਾਮ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ ਤੇ ਲੋਕ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇਹ ਪੰਜਾਬ ਦੇ ਵਿੱਚ ਕਰਪਸ਼ਨ ਦੀ ਖੇਡ ਖੇਡੀ ਜਾਂਦੀ ਹੈ, ਕਿਵੇਂ ਉੱਪਰ ਤੱਕ ਸੈਟਿੰਗ ਹੁੰਦੀ ਹੈ ਤੇ ਕੌਣ-ਕੌਣ ਇਨਵੋਲਵ ਹੈ। ਤੇ ਹੁਣ ਮਾਮਲੇ ਦੀ ਤਹਿਕੀਕਾਤ ਕੇਂਦਰੀ ਏਜੰਸੀਆਂ ਕਰ ਰਹੀਆਂ। ਜੇਕਰ ਪਾਰਦਰਸ਼ੀ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਨੂੰ ਖੰਗਾਲਿਆ ਜਾਵੇ ਤਾਂ ਕਈ ਗੁੱਝੇ ਭੇਤ ਖੁੱਲ੍ਹ ਸਕਦੇ ਹੋ। ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ Hamdard tv ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।